ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਮੇਰੇ ਨਾਲ ਮੌਜੂਦ ਨੇ ਰਾਜੀਵ ਭਾਸਕਰ ਜੀ, ਸੀਨੀਅਰ ਪੱਤਰਕਾਰ ਨੇ। ਰਾਜੀਵ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ dalla Sahib.
Thank you so much. Rajiv ji, Punjab ਦੇ ਵਿੱਚ ਅਚਾਨਕ ਹੀ ਇੱਕ ਵਾਰੀ ਫੇਰ ਕਈ ਇਸ ਤਰ੍ਹਾਂ ਦੇ ਮੁੱਦੇ ਉੱਭਰੇ ਨੇ ਜਿਹਦੇ ਨਾਲ ਚੋਣਾਂ ਤੋਂ ਪਹਿਲਾਂ ਮਾਹੌਲ ਗਰਮਾ ਗਿਆ। ਪੰਜਾਬ 'ਚ ਜਿਹੜੀਆਂ ਵਿਰੋਧੀ ਧਿਰਾਂ ਨੇ, ਉਹਨਾਂ ਦੇ ਹੱਥ ਵੀ ਵੱਡੇ ਮੁੱਦੇ ਲੱਗੇ ਨੇ। ਇੱਕ ਤਾਂ ਅਰਵਿੰਦ kejariwal ਦੀ ਗ੍ਰਿਫਤਾਰੀ ਹੋ ਗਈ। ਭਗਵੰਤ ਮਾਨ ਔਰ aam aadmi ਪਾਰਟੀ ਅਰਵਿੰਦ kejariwal ਦੇ ਹੱਕ 'ਚ ਰੁੱਝ ਗਏ ਨੇ। ਧਰਨੇ ਪ੍ਰਦਰਸ਼ਨ ਵੀ ਚੱਲ ਰਹੇ ਨੇ, ਅੰਦੋਲਨ ਵੀ ਚੱਲ ਰਿਹਾ ਹੈ, ਕਾਨੂੰਨੀ ਲੜਾਈ ਵੀ ਚੱਲ ਰਹੀ ਹੈ। ਪੰਜਾਬ ਦੇ ਵਿੱਚ ਅਠਾਰਾਂ ਦੇ ਕਰੀਬ ਮੌਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਔਰ ਉਹ ਵੀ ਜ਼ਹਿਰੀਲੀ ਸ਼ਰਾਬ ਦੇ ਨਾਲ। captain amrinder ਦੇ ਰਾਜ ਦੇ ਵਿੱਚ ਵੀ ਸ਼ਰਾਬ ਦੀਆਂ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਦਾ ਮਸਲਾ ਬਹੁਤ ਉੱਭਰਿਆ ਸੀ, ਬਹੁਤ ਵੱਡਾ ਬਣਿਆ ਸੀ। ਤੇ ਠੀਕ ਚੋਣਾਂ ਤੋਂ ਪਹਿਲਾਂ ਸ਼ਰਾਬ ਨਾਲ ਮੌਤਾਂ, ਇਹ ਮੁੱਦਾ ਵਿਰੋਧੀ ਧਿਰਾਂ ਨੇ ਨਿਸ਼ਾਨੇ ਤੇ ਲੈ ਲਿਆ। ਮੈਂ ਸੁਣ ਰਿਹਾ ਸੀ ਸੁਨੀਲ ਜਾਖੜ ਹੋਣ, ਸੁਖਬੀਰ badal ਹੋਣ, ਹਰਸਿਮਰਤ badal ਹੋਣ, congress ਦੇ ਲੀਡਰ ਹੋਣ, ਸਾਰੇ ਇਹ ਮੰਗ ਕਰ ਰਹੇ ਨੇ ਕਿ ਹੁਣ punjab ਦੀ ਐਕਸਾਈਜ਼ ਪਾਲਿਸੀ ਦੀ ਵੀ ਜਾਂਚ ਕਰੇ ਕੇਂਦਰ ਦੀ ਸਰਕਾਰ ਜਾਂ ਸੀਬੀਆਈ। ਇਸ ਤਰੀਕੇ ਦੀਆਂ ਮੰਗਾਂ ਸ਼ੁਰੂ ਹੋ ਗਈਆਂ। ਸੋ ਕਿਤੇ ਨਾ ਕਿਤੇ ਸਰਕਾਰ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਇਸ ਮਸਲੇ ਤੇ। ਔਰ ਸ਼੍ਰੋਮਣੀ ਅਕਾਲੀ ਦਲ ਔਰ ਜੇ bjp ਦੀ ਗੱਲ ਕਰੀਏ ਤੇ ਅਕਾਲੀ ਦਲ ਕਿਤੇ ਨਾ ਕਿਤੇ ਫੂਕ ਫੂਕ ਕੇ ਕਦਮ ਰੱਖ ਰਿਹਾ ਹੈ। ਇੱਕ ਵੱਡੀ ਲੌਬੀ ਅਕਾਲੀ ਦਲ ਦੇ ਵਿੱਚ ਅਜਿਹੀ ਹੈ ਜਿਨ੍ਹਾਂ ਨੇ ਦਬਾਅ ਸੁਖਬੀਰ badal ਤੇ ਪਾਇਆ ਕਿ bjp ਨਾਲ ਸਮਝੌਤਾ ਨਾ ਕਰੀਏ। bjp ਦਾ ਜਿਹੜਾ ਟਰੈਕ ਰਿਕਾਰਡ ਰਿਹਾ ਪਿਛਲੇ ਸਮੇਂ 'ਚ, ਜਿਨ੍ਹਾਂ ਨਾਲ ਵੀ bjp ਦੇ ਸਮਝੌਤੇ ਹੋਏ ਨੇ, ਕਿਤੇ ਨਾ ਕਿਤੇ ਉਹ ਪਾਰਟੀਆਂ ਕਮਜ਼ੋਰ ਹੋਈਆਂ ਨੇ। ਭਾਵੇਂ ਸ਼ਿਵ ਸੈਨਾ ਦੋ ਫੜ ਹੋਈ, ਭਾਵੇਂ ਨਿਤਿਸ਼ ਕੁਮਾਰ ਦੀ ਪਾਰਟੀ ਕਮਜ਼ੋਰ ਹੋਈ, ਔਰ ਇਸ ਤਰ੍ਹਾਂ ਦੀਆਂ ਇੱਕ ਇੱਕ ਇਮੇਜ ਇਸ ਤਰ੍ਹਾਂ ਦੀ bjp ਦੀ ਬਣ ਰਹੀ ਹੈ ਕਿ bjp ਜਦੋਂ ਗਠਬੰਧਨ 'ਚ ਜਾਂਦੀ ਹੈ ਤੇ ਆਪ ਤਕੜੀ ਹੋ ਜਾਂਦੀ ਹੈ, ਗਠਬੰਧਨ ਦਾ ਸਾਥੀ ਕਮਜ਼ੋਰ ਹੋ ਜਾਂਦਾ ਹੈ। ਹੁਣ ਇਹ ਕੁਦਰਤੀ ਹੈ ਜਾਂ ਸੰਜੋਗ ਹੈ, ਇਹ ਰੱਬ ਜਾਣਦਾ, ਪਰ ਅਕਾਲੀ ਦਲ 'ਚ ਇਹ ਆਵਾਜ਼ ਉੱਠ ਰਹੀ ਹੈ ਵੀ ਜੇ ਅਸੀਂ ਸਤਾਈ 'ਚ ਲੜਨੀ ਹੈ ਚੋਣ bjp ਨਾਲ ਮਿਲ ਕੇ ਹੁਣ, ਤੇ ਸਤਾਈ ਦੇ ਮੁੱਖ ਮੰਤਰੀ ਦੇ ਚਿਹਰੇ ਦਾ ਭਰੋਸਾ ਲੈ ਲਈਏ ਵੀ ਅਕਾਲੀ ਦਲ ਮੁੱਖ ਮੰਤਰੀ ਦਾ ਚਿਹਰਾ ਲੈ ਕੇ ਆਊਗਾ ਅਗਰ ਸਮਝੌਤਾ ਕਰਨਾ ਹੈ। ਇੱਕ ਤਾਂ ਦੂਸਰਾ, ਸਾਰੇ ਸਿੱਖ ਮੁੱਦੇ, ਕਿਸਾਨੀ ਮੁੱਦੇ, ਉਹਨਾਂ ਤੇ bjp ਸਾਨੂੰ ਸਹਿਮਤੀ ਦੇਵੇ, ਪਰ ਵੱਡੀ ਆਵਾਜ਼ ਸਮਝੌਤਾ ਨਾ ਕਰਨ ਦੀ ਹੈ bjp ਨਾਲ ਅਕਾਲੀ ਦਲ 'ਚ। ਖੁੱਲ੍ਹ ਕੇ ਗੱਲਾਂ ਬਾਹਰ ਆ ਗਈਆਂ। ਸੋ ਇਹ ਤਮਾਮ ਮੁੱਦਿਆਂ ਦੇ ਉੱਤੇ ਅਸੀਂ ਗੱਲ ਵਧਾਵਾਂਗੇ। ਸਭ ਤੋਂ ਪਹਿਲਾਂ ਜ਼ਹਿਰੀਲੀ ਸ਼ਰਾਬ ਦਾ ਜਿਹੜਾ ਮਾਮਲਾ ਹੈ, ਇਹਦੇ ਇਸ ਵਕਤ latest ਅਪਡੇਟ ਤੁਹਾਡੇ ਕੋਲੇ ਹੋਵੇ, ਉਹ ਜ਼ਰੂਰ ਸਾਂਝਾ ਕਰੋ।
ਜਿੱਥੇ ਤੱਕ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਹੈ, ਇਹ ਜਿਹੜਾ ਸਾਰਾ ਇਨਸੀਡੈਂਟ ਹੋਇਆ ਉਹ ਦਿੜਬਾ ਕਨਸਟੀਚੁਐਂਸੀ ਦੇ ਵਿੱਚ ਹੋਇਆ, ਔਰ ਦਿੜਬਾ ਕਨਸਟੀਚੁਐਂਸੀ ਇੱਕ ਤਰੀਕੇ ਨਾਲ ਹਰਪਾਲ ਚੀਮਾ ਜਿਹੜੇ ਫਾਈਨੈਂਸ ਮਿਨਿਸਟਰ ਨੇ, ਯਾਨੀ ਐਕਸਾਈਜ਼ ਮਿਨਿਸਟਰ ਵੀ ਉਹੀ ਨੇ, ਉਹਨਾਂ ਦੀ ਕਨਸਟੀਚੁਐਂਸੀ ਪੈਂਦੀ ਹੈ ਦਿੜਬਾ ਕਨਸਟੀਚੁਐਂਸੀ, ਔਰ ਉਹਦੇ ਵਿੱਚ ਨਕਲੀ ਸ਼ਰਾਬ ਦਾ ਇਸ ਪੱਧਰ ਤੇ ਧੰਦਾ ਔਰ ਉਹਦੇ ਰਾਹੀਂ ਚੌਦਾਂ ਦੀ ਵੀ ਖਬਰ ਆ ਰਹੀ ਹੈ ਔਰ ਅਠਾਰਾਂ ਦੀ ਵੀ ਖਬਰ ਆ ਰਹੀ ਹੈ, ਯਾਨੀ ਚੌਦਾਂ ਤੋਂ ਲੈ ਕੇ ਅਠਾਰਾਂ ਤੱਕ ਮੌਤਾਂ ਹਜੇ ਤੱਕ ਹੋ ਚੁੱਕੀ ਹੈ ਔਰ ਹੋਰ ਮੌਤਾਂ ਨੂੰ ਵੀ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਇਸ ਪੱਧਰ ਦੇ ਉੱਤੇ ਭਾਵੇਂ ਗ੍ਰਿਫਤਾਰੀਆਂ ਹੋ ਗਈਆਂ, ਲੇਕਿਨ ਆਪੋਜੀਸ਼ਨ ਪਾਰਟੀਆਂ ਦੀ ਇਹ ਮੰਗ ਹੈ ਕਿ ਨੈਤਿਕਤਾ ਦੇ ਆਧਾਰ ਦੇ ਉੱਤੇ ਹਰਪਾਲ ਚੀਮਾ ਜਿਹੜੇ ਐਕਸਾਈਜ਼ ਮਿਨਿਸਟਰ ਨੇ ਔਰ ਉਹਨਾਂ ਦੀ ਹੀ ਕਨਸਟੀਚੁਐਂਸੀਜ਼ ਦੇ ਵਿੱਚ ਇਸ ਤਰੀਕੇ ਨਾਲ ਜ਼ਹਿਰੀਲੀ ਸ਼ਰਾਬ ਬਣਾਉਣ ਦਾ ਧੰਦਾ ਔਰ ਉਹਦੇ ਨਾਲ ਇੰਨੀ ਕੁ ਮੌਤਾਂ। ਤੁਹਾਨੂੰ ਯਾਦ ਹੋਏਗਾ captain amrinder Singh ਦੇ ਟਾਈਮ ਵੀ ਮਾਝੇ ਰੀਜਨ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਹੋਈ ਸੀ, ਪਰ ਉਹਦੀ ਇਨਵੈਸਟੀਗੇਸ਼ਨ ਕਦੀ ਵੀ ਸਿੱਟੇ ਤੱਕ ਨਹੀਂ ਪਹੁੰਚੀ। ਔਰ ਇਹ ਵੀ ਮੰਨਿਆ ਜਾਂਦਾ ਸੀਗਾ ਉਹਦੇ ਵਿੱਚ ਪੋਲੀਟੀਸ਼ੀਅਨਸ ਵੀ ਇਨਵੋਲਵ ਸੀਗੇ, ਪਰ ਜਦ ਪੋਲੀਟੀਸ਼ੀਅਨਸ ਦੇ ਇਨਵੋਲਵ ਹੋਣ ਦੀ ਗੱਲ ਆਉਂਦੀ ਹੈ ਤੇ ਕਿਸੇ ਨਾ ਕਿਸੇ ਜਗ੍ਹਾ ਇਨਵੈਸਟੀਗੇਸ਼ਨ ਰੁਲ ਜਾਂਦੀ ਹੈ। ਪਰ ਇਸ ਪੱਧਰ ਦੇ ਉੱਤੇ ਜਿਸ ਤਰੀਕੇ ਨਾਲ ਹਜੇ ਤੱਕ ਵੀ ਉਹ ਸ਼ਰਾਬ, ਯਾਨੀ ਕੁਝ ਤੇ ਐਲੀਗੇਸ਼ਨਸ ਇਹ ਵੀ ਲੱਗ ਰਹੇ ਨੇ ਕਿ ਉਹ ਸ਼ਰਾਬ ਦੇ ਮਾਰਕੇ ਔਰ ਉਹ ਸਾਰੀ ਚੀਜ਼ਾਂ ਬੋਤਲਾਂ ਜਿਹੜੀ ਲੋਕਾਂ ਨੇ ਪੀ ਕੇ ਜ਼ਹਿਰੀਲੀ ਸ਼ਰਾਬ ਜਿਹਦੇ ਰਾਹੀਂ ਉਹ ਮਰੇ ਨੇ, ਉਹ ਬਦਲ ਦਿੱਤੀ ਗਈਆਂ। ਚਲੋ ਇਹ ਤੇ ਕਈ ਵਾਰ ਜਦ ਐਦਾਂ ਦੇ ਇਨਸੀਡੈਂਟ ਹੁੰਦੇ ਨੇ ਕੁਝ ਅਫਵਾਹਾਂ ਦਾ ਦੌਰ ਵੀ ਗਰਮ ਹੁੰਦਾ ਹੈ ਔਰ ਇਸ ਕਰਕੇ ਫਿਲਹਾਲ ਸਰਕਾਰ ਨੇ ਇੱਕ ਐਸਆਈਟੀ ਬਣਾਤੀ ਹੈ, ਗੁਰਿੰਦਰ ਢਿੱਲੋਂ ਏਡੀਜੀਪੀ, ਉਹਨਾਂ ਦੀ ਨੇਤਰਤਵ ਦੇ ਵਿੱਚ, ਲੀਡਰਸ਼ਿਪ ਦੇ ਵਿੱਚ ਇਹ ਕਮੇਟੀ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਦੀ ਗੱਲ ਹੋ ਰਹੀ ਹੈ। ਪਰ ਨਾਲ ਦੇ ਨਾਲ ਇਸ ਮੁੱਦੇ ਨੂੰ ਇਲੈਕਸ਼ਨ ਦਾ ਮੁੱਦਾ ਵੀ ਬਣਾਇਆ ਜਾ ਰਿਹਾ ਹੈ ਕਿਉਂਕਿ ਇਲੈਕਸ਼ਨ ਦਾ ਮਾਹੌਲ ਗਰਮ ਹੈ। ਹੁਣ ਹਰਪਾਲ ਚੀਮਾ ਉਹਨਾਂ ਰਿਜ਼ਾਈਨ ਕਰਦੇ ਨੇ ਔਰ ਦੂਜੇ ਪਾਸੇ ਸੰਗਰੂਰ ਕਨਸਟੀਚੁਐਂਸੀ ਜਿਹੜੀ ਪਾਰਲੀਮੈਂਟਰੀ ਹੈ ਉਹਦੇ ਵਿੱਚ ਹੀ ਇਹ ਦਿੜਬਾ ਕਨਸਟੀਚੁਐਂਸੀ ਆਉਂਦੀ ਹੈ, ਕਿਸੇ ਨਾ ਕਿਸੇ ਜਗ੍ਹਾ ਗਾਜ ਹੁਣ ਮੁੱਖ ਮੰਤਰੀ ਦੇ ਉੱਤੇ ਵੀ ਇੱਕ ਤਰੀਕੇ ਨਾਲ ਸੂਈ ਜਾਂਦੀ ਨਜ਼ਰ ਆਉਂਦੀ ਹੈ। ਪਰ ਇਸ ਮੁੱਦੇ ਦੇ ਉੱਤੇ ਕੀ ਰੈਪ ਅਪ ਐਕਸਰਸਾਈਜ਼ ਹੋਏਗੀ, ਕਿਉਂਕਿ ਤਿੰਨ ਸੌ ਦੋ ਤਿੰਨ ਸੌ ਦੋ ਤੇ ਚੌਂਤੀ ਐਕਸਾਈਜ਼ ਐਕਟ ਉਹ ਤੇ ਆਲਰੇਡੀ ਲਾ ਦਿੱਤਾ ਗਿਆ ਹੈ ਔਰ ਅੱਠ ਕੁ ਜਿਹੜੇ ਐਕਿਊਜ਼ ਨੇ ਉਹਨਾਂ ਨੂੰ ਹਜੇ ਤੱਕ ਫੜਿਆ ਜਾ ਚੁੱਕਿਆ ਹੈ। ਇਹਦੇ ਨਾਲ ਕੋਈ ਪੋਲੀਟੀਕਲ ਲਿੰਕ ਹੈ ਜਾਂ ਨਹੀਂ ਹੈ ਇਹ ਤੇ ਹਜੇ ਤੱਕ ਸਾਹਮਣੇ ਨਹੀਂ ਆਈ, ਪਰ ਪੋਲਿਟਿਕਸ ਇਹਦੇ ਉੱਤੇ ਜ਼ਰੂਰ ਹੋਣੀ ਸ਼ੁਰੂ ਹੋ ਗਈ।
ਬਿਲਕੁਲ ਜੀ, ਸੋ ਪੋਲਿਟਿਕਸ ਇਹਦੇ ਤੇ ਜ਼ਰੂਰ ਹੋ ਰਹੀ ਹੈ। ਹਮੇਸ਼ਾ ਹੀ ਸ਼ਰਾਬ ਇੱਕ ਵੱਡਾ ਮੁੱਦਾ ਰਹੀ ਹੈ ਪੰਜਾਬ ਦੇ ਵਿੱਚ ਭਾਸਕਰ ਸਾਹਿਬ, ਭਾਵੇਂ ਐਕਸਾਈਜ਼ ਦੀ ਪਾਲਿਸੀ ਹੋਵੇ, ਭਾਵੇਂ ਸ਼ਰਾਬ ਦਾ ਕਾਰੋਬਾਰ ਹੋਵੇ। ਔਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ captain amrinder ਵੇਲੇ ਵੀ ਜਦੋਂ ਸੌ ਦੇ ਕਰੀਬ ਲੋਕ ਦੁਨੀਆ ਤੋਂ ਚਲੇ ਗਏ, ਕੋਈ ਖੁੱਲ੍ਹ ਕੇ ਵੱਡੀ ਕਾਰਵਾਈ ਹੋਈ ਹੋਵੇ ਕਦੀ ਧਿਆਨ ਦੇ ਵਿੱਚ ਸਾਡੇ ਆਇਆ ਨਹੀਂ। ਔਰ ਸ਼ਰਾਬ ਦਾ ਕਾਰੋਬਾਰ ਜ਼ਿਆਦਾਤਰ ਪੋਲੀਟੀਕਲ ਲੋਕਾਂ ਦੇ ਹੱਥ 'ਚ ਹੈ ਪੰਜਾਬ ਦੇ, ਚਾਹੇ ਉਹ ਪਿੱਛੇ ਨੇ, ਚਾਹੇ ਲੁਕਵੇਂ ਨੇ, ਚਾਹੇ ਸਿੱਧੇ ਨੇ, ਇਹ ਇਹ ਵੀ ਗੱਲ ਜਿਹੜੀ ਜੱਗ ਜ਼ਾਹਰ ਹੈ। ਸੋ ਇਹਦਾ ਕਾਰਨ ਤੁਸੀਂ ਕਿਵੇਂ ਵੇਖਦੇ ਹੋ? ਸੂਬੇ 'ਚ ਜਦੋਂ ਵੀ ਸ਼ਰਾਬ ਦਾ ਪੰਜਾਬ 'ਚ ਬਿਜ਼ਨਸ ਹੁੰਦਾ ਹੈ, ਪਿੱਛੇ ਕਿਤੇ ਨਾ ਕਿਤੇ ਵੱਡੇ ਪੋਲੀਟੀਕਲ ਲੋਕ ਹੁੰਦੇ ਨੇ। ਔਰ ਜਿਵੇਂ ਹੁਣ ਗੁਰਿੰਦਰ ਢਿੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਹਾਈ ਲੈਵਲ ਕਮੇਟੀ ਬਣਾਈ ਹੈ, ਪਰ ਕੀ ਪੋਲੀਟੀਕਲ ਲੋਕਾਂ ਦੇ ਖਿਲਾਫ ਪੁਲਿਸ ਐਡੀ ਮਜ਼ਬੂਤ ਹੈ ਸਾਡੀ ਕਿ ਉਹ ਕਾਰਵਾਈ ਕਰ ਲਏ? ਅਗਰ ਅਸੀਂ ਪਿਛਲੀਆਂ ਉਦਾਹਰਨਾਂ ਵੀ ਦੇਖ ਲਈਏ, ਇਹਦਾ ਮਤਲਬ ਹੈ ਜਿਹੜੀਆਂ ਕਮੇਟੀਆਂ ਬਣਦੀਆਂ ਨੇ ਜਾਂ ਜਾਂਚਾਂ ਹੁੰਦੀਆਂ ਨੇ, ਸਿਰਫ ਇੱਕ ਆਮ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਲੀ ਗੱਲ ਹੈ ਜਾਂ ਉਹਨਾਂ ਨੂੰ ਤਸੱਲੀ ਦੇਣ ਵਾਲੀ ਗੱਲ ਹੈ ਵੀ ਅਸੀਂ ਹਾਈ ਹਾਈ ਲੈਵਲ ਕਮੇਟੀ ਬਣਾ ਕੇ ਜਾਂਚ ਸ਼ੁਰੂ ਕਰਤੀ? ਹੁਣ ਤੱਕ ਤਾਂ ਅਰੈਸਟ ਪੈ ਜਾਣੀ ਚਾਹੀਦੀ ਸੀ, ਜਿਹੜੇ ਵੱਡੇ ਵੱਡੇ ਲੋਕ ਜਿਨ੍ਹਾਂ ਨਾਲ ਤਾਰ ਜੁੜੇ ਨੇ ਸਾਰੇ ਚੱਕ ਲਏ ਜਾਣੇ ਚਾਹੀਦੇ ਸੀ। ਕਿਵੇਂ ਵੇਖਦੇ ਹੋ, ਪੋਲੀਟੀਕਲ ਲੌਬੀ ਕਰਕੇ ਉਨੀ ਖੁੱਲ੍ਹ ਕੇ ਪੁਲਿਸ ਕਾਰਵਾਈ ਨਹੀਂ ਕਰ ਪਾਉਂਦੀ?
ਹਾਲਾਂਕਿ ਇਹਦਾ ਜਿਸ ਤਰ੍ਹਾਂ dalla ਸਾਹਿਬ ਪਹਿਲੇ ਵੀ ਮੈਂ ਦੱਸ ਚੁੱਕਿਆ ਕਿ ਪੋਲੀਟੀਕਲ ਐਂਗਲ ਤੇ ਨਹੀਂ ਨਜ਼ਰ ਆਇਆ ਕਿ ਕੋਈ ਵੱਡਾ ਪੋਲੀਟੀਸ਼ੀਅਨ ਇਹਦੇ ਪਿੱਛੇ ਹੋਏ। ਇਹ ਤੇ ਜਦ ਇਨਵੈਸਟੀਗੇਸ਼ਨ ਸਿਰੇ ਤੇ ਪਹੁੰਚੇਗੀ, ਕਿਉਂਕਿ ਐਦਾਂ ਦਾ ਕਾਰੋਬਾਰ ਬਿਨਾਂ ਪੋਲੀਟੀਕਲ ਪੈਟਰੋਨੇਜ ਤੋਂ ਸੰਭਵ ਹੀ ਨਹੀਂ ਹੈਗਾ, ਕਿਉਂਕਿ ਕਿਸੇ ਵੀ ਕਨਸਟੀਚੁਐਂਸੀ ਦੇ ਵਿੱਚ ਅਗਰ ਨਕਲੀ ਸ਼ਰਾਬ ਦਾ ਧੰਦਾ ਚੱਲ ਰਿਹਾ ਹੈ, ਹਾਲਾਤ ਹਜੇ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਤੇ ਸਾਹਮਣੇ ਆਈ ਹੈ ਕਿ ਹੁਣੇ-ਹੁਣੇ ਇਹ ਨਕਲੀ ਸ਼ਰਾਬ ਬਣਾਉਣ ਦੀ ਫੈਕਟਰੀ ਲੱਗੀ ਸੀਗੀ ਔਰ ਇਹ ਪਹਿਲੀ ਖੇਪ ਹੀ ਸੀਗੀ।
ਜੀ ਜੀ
ਯਾਨੀ ਉਹ ਫੈਕਟਰੀ, ਉਹਦੇ ਵਾਸਤੇ ਕਾਫੀ ਸਾਰੀ ਮਸ਼ੀਨਰੀ ਵੀ ਚਾਹੀਦੀ ਹੁੰਦੀ ਹੈ, ਵੱਡੀ ਮਾਤਰਾ ਦੇ ਵਿੱਚ ਖਾਲੀ ਬੋਤਲਾਂ, ਲੇਬਲ। ਯਾਨੀ ਨਕਲੀ ਸ਼ਰਾਬ ਬਣਾਉਣ ਦਾ ਧੰਦਾ ਪਹਿਲੀ ਵਾਰ ਨਹੀਂ ਹੈ ਕਿ ਪੰਜਾਬ ਦੇ ਵਿੱਚ ਕੋਈ ਰੈਕੇਟ ਉਜਾਗਰ ਹੋਇਆ ਹੋਏ। ਤੁਸੀਂ ਅੱਜ ਕਿਸੇ ਵੀ ਸ਼ਰਾਬ ਪੀਣ ਵਾਲੇ ਵਿਅਕਤੀ ਨੂੰ ਪੁੱਛ ਲਓ, ਉਹ ਪੰਜਾਬ ਦੇ ਵਿੱਚ ਬਣੀ ਹੋਈ ਸ਼ਰਾਬ ਦੇ ਉੱਤੇ ਹਮੇਸ਼ਾ ਸ਼ੱਕ ਕਰਦਾ ਹੈ। ਕਹਿੰਦੇ ਜੀ ਇੱਥੇ ਜਾਅਲੀ ਮਿਲਦੀ ਹੈ, ਇੱਥੇ ਮਿਲਾਵਟ ਵਾਲੀ ਮਿਲਦੀ ਹੈ। ਔਰ ਇਸ ਚੀਜ਼ ਨੂੰ ਰੋਕਣ ਵਾਸਤੇ ਸਰਕਾਰ ਨੇ ਕੁਝ ਮਹੀਨੇ ਪਹਿਲੇ, ਤੁਹਾਨੂੰ ਯਾਦ ਹੋਏਗਾ, ਇੱਕ ਹੋਲੋਗ੍ਰਾਮ ਹੋਲੋਗ੍ਰਾਮ ਦੀ ਗੱਲ ਕੀਤੀ ਸੀ ਕਿ ਹਰ ਬੋਤਲ ਦੇ ਉੱਤੇ ਇੱਕ ਹੋਲੋਗ੍ਰਾਮ ਹੋਏਗਾ, ਉਹਨੂੰ ਸਕੈਨ ਕਰੋ ਤੇ ਤੁਹਾਡੇ ਕੋਲ ਸਾਰੀ ਜਾਣਕਾਰੀ ਆ ਜਾਏਗੀ ਵੀ ਸ਼ਰਾਬ ਅਸਲੀ ਹੈ ਕਿ ਨਕਲੀ ਹੈ। ਹੁਣ ਇਸ ਮਾਮਲੇ ਦੇ ਵਿੱਚ ਵੀ ਕੋਈ ਹੋਲੋਗ੍ਰਾਮ ਸੀਗਾ ਕਿ ਨਹੀਂ ਸੀਗਾ? ਔਰ ਨਕਲੀ ਸ਼ਰਾਬ ਦੀ ਇਹ ਫੈਕਟਰੀ ਦਿੜਬਾ ਕਨਸਟੀਚੁਐਂਸੀ ਔਰ ਉਹ ਵੀ ਐਕਸਾਈਜ਼ ਮਿਨਿਸਟਰ ਦੀ ਕਨਸਟੀਚੁਐਂਸੀ ਦੇ ਵਿੱਚ ਲੱਗਣਾ, ਤੇ ਫਿਰ ਪੋਲਿਟਿਕਸ ਤੇ ਇਸ ਮੁੱਦੇ ਤੇ ਹੋਏਗੀ। ਮੈਂ ਵੈਸੇ ਤੇ ਜਿਹੜੀ ਹੈ ਇਸ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਕੇ ਜਾਣ ਦੀ ਜ਼ਰੂਰ ਲੋੜ ਹੈ, ਔਰ ਜਦ ਤੱਕ ਪੋਲੀਟੀਕਲ ਪੈਟਰਨੇਜ ਐਕਸਪੋਜ਼ ਨਹੀਂ ਹੁੰਦਾ ਤਦ ਤੱਕ ਇਹ ਮੰਨਿਆ ਨਹੀਂ ਜਾਂਦਾ ਕਿ ਇਹਦੀ ਇਨਵੈਸਟੀਗੇਸ਼ਨ ਕਿਸੇ ਸਿਰੇ ਤੱਕ ਪਹੁੰਚੀ। ਪਰ ਦੇਖੋ, ਐਦਾਂ ਦੀ ਇਨਵੈਸਟੀਗੇਸ਼ਨ ਹਰ government ਵੇਲੇ ਸ਼ੁਰੂ ਤੇ ਹੁੰਦੀ ਹੈ ਪਰ ਸਿੱਟੇ ਤੇ ਨਹੀਂ ਪਹੁੰਚਦੀ। ਇਹਨਾਂ ਦੀ ਬਦਲਾਅ ਵਾਲੀ ਸਰਕਾਰ ਦੀ ਇਹ ਇਨਵੈਸਟੀਗੇਸ਼ਨ ਕਿਸੇ ਸਿੱਟੇ ਤੇ ਪਹੁੰਚੇਗੀ, ਇਹਦਾ ਇੰਤਜ਼ਾਰ ਰਹੇਗਾ। ਪਰ ਹਾਂ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਇਸ ਇਲੈਕਸ਼ਨ ਦੇ ਵਿੱਚ ਸੰਗਰੂਰ ਕਨਸਟੀਚੁਐਂਸੀ ਨਹੀਂ ਬਲਕਿ ਪੂਰੇ ਪੰਜਾਬ ਦੀ ਤੇਰਾਂ ਦੀ ਤੇਰਾਂ ਕਨਸਟੀਚੁਐਂਸੀ ਦੇ ਵਿੱਚ ਨਕਲੀ ਸ਼ਰਾਬ ਦਾ ਮਾਮਲਾ ਰਾਜਨੀਤਿਕ ਤੌਰ ਤੇ ਉਹਨਾਂ ਉਹਨਾਂ ਸਟੇਜਾਂ ਤੋਂ ਜ਼ਰੂਰ ਉਠਾਇਆ ਜਾਏਗਾ।
ਬਿਲਕੁਲ ਜੀ, ਚੋਣਾਂ ਦਾ ਦਿਨ ਹੈ, ਹੋ ਸਕਦਾ ਜਿਵੇਂ ਸ਼ੱਕ ਪ੍ਰਗਟ ਕੀਤਾ ਗਿਆ ਵੀ ਇਹ ਪਹਿਲੀ ਫੈਕਟਰੀ ਸੀ, ਇਹ ਪਹਿਲੀ ਖੇਪ ਉਹਨਾਂ ਨੇ ਬਣਾਈ ਸੀ, ਕਿਉਂਕਿ ਚੋਣ ਜ਼ਾਬਤਾ ਲੱਗ ਚੁੱਕਿਆ ਹੈ, ਚੋਣਾਂ ਦੇ ਦਿਨ ਨੇ, ਸੋ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਵਰਤੇ ਜਾਣ ਵਰਤਾਏ ਜਾਣ ਦਾ ਵੱਡਾ ਖਤਰਾ ਹੈ। ਸੋ ਇਸ ਕਰਕੇ ਪੰਜਾਬ ਦੇ ਡੀਜੀਪੀ ਨੂੰ ਮੈਂ ਤਾਂ ਚਾਹੂੰਗਾ ਕਿ ਖਾਸ ਤੌਰ ਤੇ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਪੁਲਿਸ ਨੂੰ ਔਰ ਸਾਡੀ ਆਰਮੀ ਨੂੰ ਕਿ ਨਕਲੀ ਸ਼ਰਾਬ ਹੈ ਜਿਹੜੀ ਉਹ ਜ਼ਿਆਦਾ ਵੰਡੇ ਜਾਣ ਦਾ ਖਤਰਾ ਹੈ। ਸੋ ਜਿਹੜੇ ਲੋਕ ਨੇ ਸਾਡੇ ਉਹ ਵੀ ਸਿਆਣੇ ਬਣ ਜਾਣ, ਚੋਣਾਂ ਦੇ ਦਿਨਾਂ ਦੇ ਵਿੱਚ ਮੁਫਤ ਦੀ ਸ਼ਰਾਬ ਇੱਕ ਤਾਂ ਲੈਣੀ ਨਹੀਂ, ਔਰ ਦੂਸਰਾ ਜੇ ਸ਼ਰਾਬ ਪੀਣੀ ਹੈ ਤੇ ਫਿਰ ਹੁਣ ਇਹਦੇ ਤੇ ਕੀ ਕਹੀਏ, ਕਿਉਂਕਿ ਕਿੱਥੋਂ ਨਕਲੀ ਸ਼ਰਾਬ ਮਿਲ ਜਾਣੀ ਹੈ, ਇਹਦੀ ਹੁਣ ਗਰੰਟੀ ਅਸੀਂ ਕਿਵੇਂ ਮੰਨੀਏ, ਕਿਉਂਕਿ ਹੋਲੋਗ੍ਰਾਮ ਵੀ ਨਕਲੀ ਬਣ ਜਾਂਦੇ ਨੇ। ਔਰ ਮੈਨੂੰ ਯਾਦ ਆ ਗਿਆ ਭਾਸਕਰ ਸਾਹਿਬ, ਜਦੋਂ navjot ਸਿੰਘ sidhu ਗੱਲ ਕਰਦੇ ਸੀ ਕਿ ਸ਼ਰਾਬ ਦਾ ਕਾਰੋਬਾਰ punjab 'ਚ ਅਗਰ ਸੰਗਠਿਤ ਕਰਨਾ, ਇੱਕ ਤਾਂ ਸਰਕਾਰੀ ਕਾਰਪੋਰੇਸ਼ਨ ਬਣੇ ਸ਼ਰਾਬ ਦੀ, ਸ਼ਰਾਬ ਦਾ ਕੰਮ ਸਰਕਾਰੀ ਹੋਵੇ, ਹਜੇ ਵੀ ਸਾਡੇ ਪ੍ਰਾਈਵੇਟਾਈਜੇਸ਼ਨ ਹੈ ਸ਼ਰਾਬ ਦੇ ਕੰਮ 'ਚ। ਪਰ ਉਹਨਾਂ ਨੇ ਇੱਕ ਵੱਡੀ ਗੱਲ ਕੀਤੀ ਸੀ ਕਿ ਹਰ ਬੋਤਲ ਤੇ ਚਿੱਪ ਹੋਣੀ ਚਾਹੀਦੀ ਹੈ, ਜਿਵੇਂ ਮੋਬਾਈਲ 'ਚ ਚਿੱਪ ਹੈ ਅੱਜਕੱਲ੍ਹ, ਹਰ ਬੋਤਲ 'ਚ ਚਿੱਪ ਦੀ ਗੱਲ ਸੀ। ਉਦੋਂ ਕਈ ਪੋਲੀਟੀਕਲ ਲੋਕਾਂ ਨੇ ਇਹਨੂੰ ਹਾਸੇ ਹਾਸੇ 'ਚ ਲੈ ਲਿਆ ਸੀ, ਪਰ ਗੱਲ ਬੜੀ ਸੰਜੀਦਾ ਸੀ ਕਿ ਅਗਰ ਚਿੱਪ ਹੈ, ਕੋਈ ਬਾਰਕੋਡ ਹੈ, ਤੇ ਤੁਸੀਂ ਆਪਣੇ ਮੋਬਾਈਲ ਦੇ ਨਾਲ ਉਹਦਾ ਅਫੀਸ਼ੀਅਲ ਸਰਕਾਰੀ ਨੰਬਰ ਵੀ ਟੈਸਟ ਕਰ ਸਕਦੇ ਹੋ। ਇਸ ਤਰੀਕੇ ਦੀਆਂ ਗੱਲਾਂ ਆਈਆਂ ਸੀ। ਖੈਰ ਚਲੋ, ਇਹ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹਦੀ ਜ਼ਿੰਮੇਵਾਰੀ ਹੈ।
ਵੈਸੇ ਵੈਸੇ dalla ਸਾਹਿਬ ਵੈਸੇ dalla ਸਾਹਿਬ, ਹਰ ਬੋਤਲ ਦੇ ਉੱਤੇ ਇੱਕ ਬਾਰਕੋਡ ਹੁੰਦਾ ਹੈ। ਤੁਸੀਂ ਅੱਜ ਵੀ ਕੋਈ ਬੋਤਲ ਖਰੀਦੋਗੇ, ਉੱਥੇ ਬਾਰਕੋਡ ਹੈਗਾ, ਪਰ ਬਾਰਕੋਡ ਦੇ ਵਿੱਚ ਸਕੈਨ ਕਰਕੇ ਅੱਗੇ ਕੀ ਚੀਜ਼ ਕਿੱਦਾਂ ਪਤਾ ਕਰਨੀ ਹੈ, ਲੋਕਾਂ ਨੂੰ ਨਹੀਂ ਪਤਾ।
ਜੀ ਜੀ ਓਕੇ
ਲੋਕ ਹਮੇਸ਼ਾ punjab ਦੀ ਸ਼ਰਾਬ ਦੇ ਉੱਤੇ ਸ਼ੱਕ ਕਰਦੇ ਨੇ, ਜਿਹਦਾ ਜ਼ਿਕਰ ਮੈਂ ਕਰਕੇ ਹਟਿਆ, ਔਰ ਉਸ ਸ਼ੱਕ ਦਾ ਕੋਈ ਇਲਾਜ ਨਹੀਂ।
ਜੀ
ਸਰਕਾਰ ਕਹਿੰਦੀ ਤੇ ਹੈ ਆਪਾਂ ਹੋਲੋਗ੍ਰਾਮ ਦੇਤਾ, ਸਕੈਨ ਕਰੋ, ਪਤਾ ਚੱਲ ਜਾਏਗਾ ਅਸਲੀ ਹੈ ਨਕਲੀ ਹੈ। ਕਿੰਨੇ ਲੋਕਾਂ ਨੇ ਅੱਜ ਤੱਕ ਉਸ ਹੋਲੋਗ੍ਰਾਮ ਨੂੰ ਸਕੈਨ ਕੀਤਾ? ਔਰ ਇੱਥੇ ਤੱਕ ਵੀ ਗੱਲਾਂ ਹੋਈ ਸੀ ਕਿ ਸ਼ਰਾਬ ਦੇ ਠੇਕੇ ਤੋਂ ਤੁਸੀਂ ਬਕਾਇਦਾ ਰਸੀਦ ਲਓ। ਅਗਰ ਤੁਸੀਂ ਸ਼ਰਾਬ ਦੇ ਠੇਕੇ ਤੋਂ ਰਸੀਦ ਮੰਗਦੇ ਹੋ ਨਾ, ਤੇ ਅਗਲਾ ਤੁਹਾਡਾ ਸਿਰ ਪਾੜਨ ਤੇ ਆ ਜਾਂਦਾ ਹੈ।
ਹਾਂ ਬਿਲ ਅਗਰ
ਇਹ ਗੱਲਾਂ ਅਖਬਾਰਾਂ ਦੇ ਵਿੱਚ ਜਾਂ ਪਾਲਿਸੀ ਦੇ ਤੌਰ ਤੇ ਚੱਲਦੀਆਂ, ਪਰ ਸ਼ਰਾਬ ਦੇ ਠੇਕੇ ਤੇ ਕੋਈ ਰਸੀਦ ਮੰਗੇ, ਉਹ ਪੋਸੀਬਲ ਲੱਗਦਾ ਨਹੀਂ ਕਿ ਹੈ।
ਬਿਲਕੁਲ ਬਿਲਕੁਲ ਜਦੋਂ ਜਦੋਂ ਗੱਲ ਕੀਤੀ navjot ਸਿੰਘ sidhu ਨੇ ਨਾ, ਗੱਲ ਆਈ ਸੀ ਕਿ ਜਿਹੜਾ ਚਿੱਪ ਦਾ ਨੰਬਰ ਹੈ ਉਹ ਬਿੱਲ ਦੇ ਉੱਤੇ ਪਏਗਾ। ਇਹਦਾ ਮਤਲਬ ਹੈ ਕਿ ਸ਼ਰਾਬ ਦਾ ਠੇਕੇਦਾਰ ਅਗਰ ਕੋਈ ਵੀ ਬੋਤਲ ਵੇਚਦਾ ਹੈ ਕਿ ਉਹ ਬਿੱਲ ਕੱਟ ਕੇ ਦੇਵੇਗਾ ਤੇ ਕਸਟਮਰ ਬਿੱਲ ਮੰਗ ਸਕਦਾ, ਔਰ ਬਿੱਲ ਤੇ ਉਹ ਚਿੱਪ ਦਾ ਬਕਾਇਦਾ ਨੰਬਰ ਆਏਗਾ, ਜਿਹਦੇ ਨਾਲ ਇਹ ਤੈਅ ਹੋਏਗਾ ਕਿ ਇਹ ਜਿਹੜੀ ਚਿੱਪ ਹੈ, ਜਿਹੜੀ ਸਰਕਾਰੀ ਚਿੱਪ ਹੈ, ਇਹ ਇਸ ਬੋਤਲ ਤੇ ਲੱਗੀ ਹੈ। ਹੁਣ ਜਾਂ ਤਾਂ ਨਕਲੀ ਸ਼ਰਾਬ ਵਾਲਿਆਂ ਨੂੰ ਬੋਤਲ ਤੋਂ ਚਿੱਪ ਪੱਟ ਕੇ ਨਕਲੀ ਸ਼ਰਾਬ ਵਾਲੀ ਤੇ ਲਾਉਣੀ ਪੈਣੀ ਹੈ, ਇਹੋ ਜਿਹਾ ਵੀ ਕੁਝ ਕਰ ਸਕਦੇ ਨੇ। ਖੈਰ ਜਿਹੜੇ ਜਿਹੜੇ ਲੋਕ ਕ੍ਰਿਮੀਨਲ ਨੇ ਉਹਨਾਂ ਦੀ ਸੋਚ ਤੇ ਦਿਮਾਗ ਕਈ ਵਾਰੀ ਸਾਡੇ ਨਾਲੋਂ ਵੀ ਵੱਡੇ ਹੁੰਦੇ ਨੇ। ਚਲੋ ਅਗਲੇ ਮੁੱਦੇ ਤੇ ਵਧਦੇ ਹਾਂ ਜੀ। punjab 'ਚ ਅਕਾਲੀ ਦਲ ਔਰ BJP ਕਹਿੰਦੇ ਰੇੜਕੇ ਤੇ ਰੇੜਕਾ ਪੈ ਰਿਹਾ। ਰਾਜੀਵ ਜੀ, ਕੱਲ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕਹਿੰਦੇ ਸੁਖਬੀਰ badal ਨੂੰ ਬਹੁਤ ਲੀਡਰਾਂ ਨੇ ਕਹਿਤਾ ਵੀ ਜੇ ਆਪਾਂ ਸਮਝੌਤਾ ਕਰ ਲਿਆ, ਦੇਖੋ ਜੀ ਕਿਤੇ ਆਪਾਂ ਪਿੱਛੇ ਨਾ ਪੈ ਜਾਈਏ, ਕਿਤੇ BJP ਵੱਡਾ ਭਰਾ ਬਣ ਕੇ ਅੱਗੇ ਨਾ ਨਿਕਲ ਜੇ। ਔਰ ਇੱਥੋਂ ਤੱਕ ਵੀ ਕਈਆਂ ਨੇ ਗੱਲ ਕਹੀ, ਇਹ ਦੇਖੋ ਅਫੀਸ਼ੀਅਲੀ ਕਿਸੇ ਨੇ ਨਹੀਂ ਦੱਸਿਆ, ਇਹ ਸੂਤਰਾਂ ਤੱਕ ਆ ਰਹੀ ਹੈ ਵੀ ਜੇ ਆਪਾਂ BJP ਨਾਲ ਸਮਝੌਤਾ ਕਰ ਲਿਆ, ਇਹ ਨਾ ਹੋਵੇ ਜੀ BJP ਚਾਰ ਪੰਜ ਸੀਟਾਂ ਜਿੱਤ ਜੇ ਆਪਣੇ ਕਰਕੇ ਤੇ ਆਪਣੇ ਆਪਾਂ ਇੱਕ ਅੱਧੀ ਤੇ ਰਹਿ ਜਾਈਏ, ਤੇ ਮੁੜ ਕੇ ਸਤਾਈ ਚ ਅਸੀਂ ਕਹੀਏ ਵੀ ਸਾਨੂੰ ਪੰਜ ਸੱਤ ਸੀਟਾਂ ਹੋਰ ਦੇ ਦਿਓ ਜੀ, ਤੇ BJP ਬਹੁਤ ਹੀ ਤਕੜੀ ਹੋ ਜਾਏ। ਕੀ ਇਹ ਡਰ ਵੀ ਹੈ ਅਕਾਲੀ ਦਲ ਦੇ ਲੀਡਰਾਂ ਦੇ ਮਨ 'ਚ ਵੀ ਜੇ ਕਿਤੇ BJP ਤਕੜੀ ਹੋ ਗਈ ਤੇ ਫਿਰ ਅਸੀਂ ਸਾਨੂੰ ਪਿੱਛੇ ਲੱਗਣਾ ਪੈਣਾ BJP. ਇਹ ਡਰ ਵੀ ਹੈ ਅਕਾਲੀ ਦਲ ਦੇ ਕਈ ਲੀਡਰਾਂ ਦੇ ਮਨ 'ਚ।
ਦੇਖੋ, ਅਕਾਲੀ ਦਲ ਬੜੀ ਕਸੂਤੀ ਜਿਹੀ ਸਥਿਤੀ ਦੇ ਵਿੱਚ ਫਸਿਆ ਹੋਇਆ। ਉਹ ਅਲਾਈਅੰਸ ਚਾਹੁੰਦੇ ਵੀ ਨੇ, ਪਰ ਚਾਹੁੰਦੇ ਨੇ ਆਪਣੀ ਸ਼ਰਤਾਂ ਦੇ ਉੱਤੇ। ਹਾਲਾਂਕਿ ਉਹਨਾਂ ਸ਼ਰਤਾਂ ਦੇ ਉੱਤੇ ਅਗਰ ਅਲਾਈਅੰਸ ਹੋਣਾ ਹੁੰਦਾ ਤੇ ਹੁਣ ਤੱਕ ਹੋ ਗਿਆ ਹੁੰਦਾ। ਸੋਲਾਂ ਮਾਰਚ ਨੂੰ ਜਦੋਂ ਕੋਡ ਲੱਗਿਆ ਸੀ, ਉਸ ਤੋਂ ਪਹਿਲੇ ਕਾਫੀ ਟਾਈਮ ਸੀ ਭਾਜਪਾ ਕੋਲ ਕਿ ਅਕਾਲੀਆਂ ਦੇ ਉਹਨਾਂ ਮੁੱਦਿਆਂ ਨੂੰ ਐਡਰੈਸ ਕਰਦੇ। ਘੱਟ ਤੋਂ ਘੱਟ ਚਲੋ ਵੱਡੇ ਮੁੱਦੇ, ਯਾਨੀ ਕਿਸਾਨੀ ਮੁੱਦੇ ਦੇ ਉੱਤੇ ਕੁਝ ਨਾ ਵੀ ਕਰ ਪਾਣ, ਉਹਦੇ ਉੱਤੇ ਕੋਈ ਵਾਅਦਾ ਜਾਂ ਕੋਈ ਗੱਲ ਅੱਗੇ ਤੋਰਦੇ। ਦੂਜਾ, ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਜੋ ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਉਹਨਾਂ ਨੂੰ ਜਵਾਬ ਦਿੱਤਾ ਸੀਗਾ, ਉਸ ਤੋਂ ਬਾਅਦ ਭਾਜਪਾ ਨੇ ਕਦੀ ਵੀ ਕੋਈ ਪੋਜ਼ਿਟਿਵ ਰੁਖ ਨਹੀਂ ਦਿਖਾਇਆ। ਕੱਲ ਵੀ ਜਦ ਅਕਾਲੀ ਦਲ ਦੀ ਕੋਰ ਕਮੇਟੀ ਦੀ meeting ਸ਼ੁਰੂ ਹੋਈ ਸੀ, ਅਸੀਂ ਜਦ ਪਰਸੋਂ ਇਹ ਪ੍ਰੋਗਰਾਮ ਕਰ ਰਹੇ ਸੀਗੇ ਜਾਂ ਕੱਲ ਵੀ ਇਹ ਗੱਲ ਕੀਤੀ ਸੀ ਆਪਣੇ ਪ੍ਰੋਗਰਾਮ ਦੇ ਵਿੱਚ ਕਿ ਕੁਝ ਲੋਕ ਕਹਿੰਦੇ ਨੇ ਕਿ ਇਹ ਅਲਾਈਅੰਸ ਹੋਏਗਾ ਔਰ ਕੁਝ ਅਕਾਲੀ ਕਹਿੰਦੇ ਨੇ ਨਹੀਂ, ਇਹ ਅਲਾਈਅੰਸ ਨਹੀਂ ਹੋਏਗਾ। ਮੈਨੂੰ ਇਹ ਲੱਗਦਾ ਹੈ ਕਿ ਜਦ ਨਾ ਅਲਾਈਅੰਸ ਹੋਣ ਦੀ ਗੱਲ ਕਰੀਏ, ਤੁਸੀਂ ਹੁਣ ਇੱਕ ਗੱਲ ਕੀਤੀ, ਬੜੀ ਪਿਆਰੀ ਜਿਹੀ ਗੱਲ ਕੀਤੀ ਸੀ ਕਿ ਅਕਾਲੀਆਂ ਨੂੰ ਆਪਾਂ ਅਕਾਲੀ ਚਾਹੁੰਦੇ ਨੇ ਭਾਜਪਾ ਪੰਜ ਸੀਟਾਂ ਲੈ ਲੇ, ਕੋਈ ਦਿੱਕਤ ਨਹੀਂ ਹੈਗੀ, ਲੇਕਿਨ ਜੇ ਅੱਠ ਲੜਕੇ ਇਹ ਇੱਕ ਜਿੱਤੇ ਜਾਂ ਦੋ ਜਿੱਤੇ ਔਰ ਉਹ ਪੰਜ ਲੜਕੇ ਚਾਰ ਜਿੱਤ ਗਏ, ਤੇ ਫਿਰ ਵੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸਿਚੁਏਸ਼ਨ ਅਕਾਲੀ ਦਲ ਵਾਸਤੇ ਬੜੀ ਅਜੀਬ ਜਿਹੀ ਹੋਏਗੀ। ਉਹ ਵੀ ਖਾਸ ਕਰਕੇ ਤਦ ਜਦ ਦੂਜੇ ਸੂਬਿਆਂ ਦੇ ਵਿੱਚ ਜਦ ਵੀ ਭਾਜਪਾ ਨੇ ਇੱਦਾਂ ਦੇ ਕੋਈ ਅਲਾਈਅੰਸ ਕੀਤੇ ਨੇ ਤੇ ਉਸ ਤੋਂ ਬਾਅਦ ਰੀਜਨਲ ਪਾਰਟੀ ਨੂੰ ਭਾਜਪਾ ਖਾ ਜਾਂਦੀ ਹੈ ਜਾਂ ਤੋੜ ਦਿੰਦੀ ਹੈ ਜਾਂ ਉਹ ਪਾਰਟੀ ਬਿਲਕੁਲ ਕਿਸੇ ਵੀ ਸਿਫਰ ਤੇ ਚਲੀ ਜਾਂਦੀ ਹੈ। ਔਰ ਬਿਹਾਰ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਔਰ ਕਾਫੀ ਸਾਰੇ ਸੂਬਿਆਂ ਦੇ ਵਿੱਚ ਉਹਨਾਂ ਨੇ ਇੱਦਾਂ ਕੀਤਾ। ਔਰ ਅਕਾਲੀ ਦਲ ਦੀ ਇਹ ਚਿੰਤਾ ਗਲਤ ਨਹੀਂ ਹੈ, ਸਹੀ ਹੈ। ਪਰ ਜਦ ਉਹ ਕੱਲ ਰੈਜ਼ੋਲੂਸ਼ਨ ਪਾਸ ਕਰ ਰਹੇ ਸੀ ਨਾ, ਅੱਜ ਤੁਸੀਂ ਕਈ ਅਖਬਾਰਾਂ ਦੇ ਵਿੱਚ ਅਗਰ ਸੇਮ ਖਬਰ ਨੂੰ ਪੜ੍ਹੋ, ਹੁਣ ਦੈਨਿਕ ਭਾਸਕਰ ਵਰਗੇ ਅਖਬਾਰ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਅੱਠ ਪੰਜ ਤੇ ਬਣੀ ਸਹਿਮਤੀ, ਔਰ ਉਹਨਾਂ ਨੇ ਆਬਜੈਕਸ਼ਨ ਉਸ ਰੈਜ਼ੋਲੂਸ਼ਨ ਦਾ ਬਹੁਤਾ ਜ਼ਿਕਰ ਹੀ ਨਹੀਂ ਕੀਤਾ। ਔਰ ਇਹੀ ਤੁਸੀਂ ਅੰਗਰੇਜ਼ੀ ਦੀ ਟ੍ਰਿਬਿਊਨ ਅਖਬਾਰ ਪੜ੍ਹੋ, ਉਹਦੇ ਵਿੱਚ ਗੱਲ ਲਿਖੀ ਹੈ ਕਿ ਵੀ ਜਦ ਤੱਕ ਸ਼ਰਤਾਂ ਸਾਡੀ ਨਹੀਂ ਮੰਨੀ ਜਾਣਗੀਆਂ, ਉਹ ਸ਼ਰਤਾਂ ਤੁਸੀਂ ਕਿਹਨੂੰ ਮਨਾਉਣਾ ਚਾਹੁੰਦੇ ਹੋ? ਉਹ ਤੁਹਾਡੀ ਸ਼ਰਤਾਂ ਦੇ ਮਾਮਲੇ ਦੇ ਵਿੱਚ ਤੇ ਪਹਿਲੇ ਜਵਾਬ ਦੇ ਚੁੱਕੇ ਨੇ। ਕਿਸਾਨੀ ਮੁੱਦੇ ਦੇ ਉੱਤੇ ਉਹਨਾਂ ਨੇ ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇ ਦਿੱਤੀ। ਉਸ ਤੋਂ ਅੱਗੇ ਉਹਨਾਂ ਨੇ ਬਲਕਿ ਕਿਸਾਨ ਜਥੇਬੰਦੀਆਂ ਜਦ ਸੜਕਾਂ ਤੇ ਸੀਗੇ ਤਦ ਵੀ ਗੱਲ ਨਹੀਂ ਕੀਤੀ। ਹੁਣ ਤੁਸੀਂ ਕੀ ਮੰਗਦੇ ਹੋ ਉਹਨਾਂ ਤੋਂ? ਦੂਜੀ, ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ, ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਭਾਵੇਂ ਉਹ ਜਿਹੜੇ ਪੰਜ ਸੌ ਪੰਜਾਹ ਸਾਲਾ ਜਿਹੜਾ ਬਣਾਇਆ ਗਿਆ ਸੀਗਾ, ਉਹਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ ਸੀਗਾ ਭਾਜਪਾ ਸਰਕਾਰ ਨੇ, ਪਰ ਉਸ ਨੋਟੀਫਿਕੇਸ਼ਨ ਨੂੰ ਵੀ ਕਦੀ ਇੰਪਲੀਮੈਂਟ ਨਹੀਂ ਕੀਤਾ। ਔਰ ਉਸ ਤੋਂ ਬਾਅਦ ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਦੋ ਟੁਕ ਦੋ ਟੁਕ ਤਰੀਕੇ ਨਾਲ ਇਹ ਗੱਲ ਕਹਿਤੀ ਸੀਗੀ ਕਿ ਜਿਹਨੇ ਮਾਫੀ ਮੰਗਣੀ ਹੈ ਉਹ ਖੁਦ ਮਾਫੀ ਮੰਗੇ, ਜੇ ਮਾਫੀ ਮੰਗਣ ਨੂੰ ਮੰਗਣ ਵਾਲੇ ਨੂੰ ਆਪਣੀ ਅਪਰਾਧ ਦਾ ਬੋਧ ਹੀ ਨਹੀਂ ਹੈ ਜਾਂ ਉਹਨੂੰ ਕੋਈ ਅਹਿਸਾਸ ਹੀ ਨਹੀਂ ਹੈ, ਤੇ ਕਾਹਦੀ ਮਾਫੀ ਉਹਨੂੰ ਦਿੱਤੀ ਜਾ ਸਕਦੀ ਹੈ? ਇਸ ਤੋਂ ਬਾਅਦ ਵੀ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਰੈਜ਼ੋਲੂਸ਼ਨ ਪਾਸ ਕਰਕੇ ਅਕਾਲੀ ਦਲ ਭਾਲਦਾ ਕੀ ਹੈ, ਪਤਾ ਨਹੀਂ। ਫਿਰ ਤੀਜਾ ਮਾਮਲਾ ਉਹਨਾਂ ਨੇ ਕੱਲ੍ਹ ਆਪਣੇ ਰੈਜ਼ੋਲੂਸ਼ਨ ਦੇ ਵਿੱਚ ਪਾਇਆ ਹੈ ਕਿ ਵੀ ਧਾਰਮਿਕ ਮਾਮਲਿਆਂ ਦੇ ਵਿੱਚ ਕੋਈ ਇੰਟਰਵੈਂਸ਼ਨ ਬਰਦਾਸ਼ਤ ਨਹੀਂ ਕਰਾਂਗੇ। ਔਰ ਜਦ ਸੁਖਬੀਰ ਸਿੰਘ ਬਾਦਲ ਉਹਨਾਂ ਆਪਣੇ ਹੀ ਅਕਾਲੀ ਸਮਾਗਮ ਦੇ ਵਿੱਚ ਇਹ ਗੱਲਾਂ ਕਰਦੇ ਨੇ ਕਿ ਸਾਡੇ ਧਰਮ ਦੇ ਉੱਤੇ ਹਮਲਾ ਹੋ ਰਿਹਾ ਹੈ, ਭਾਵੇਂ ਆਪਣੀ ਤਰਫੋਂ ਤੇ ਇਸ਼ਾਰਾ ਉਹ ਸੂਬੇ ਦੀ ਸਰਕਾਰ ਦੇ ਉੱਤੇ ਕਰਦੇ ਨੇ, ਕਿਉਂਕਿ ਸੂਬੇ ਨੇ ਗੁਰਦੁਆਰਾ ਅਮੈਂਡਮੈਂਟ ਐਕਟ ਜਿਹੜਾ ਪਾਸ ਬਿੱਲ ਪਾਸ ਕੀਤਾ ਸੀਗਾ, ਉਹਦੇ ਉੱਤੇ ਗਵਰਨਰ ਨੇ ਤੇ ਨਹੀਂ ਸਹੀ ਕੀਤੇ, ਲੇਕਿਨ ਇਸ ਤੋਂ ਇਲਾਵਾ ਹਜੇ ਤੱਕ ਧਾਰਮਿਕ ਮਾਮਲਿਆਂ ਦੇ ਵਿੱਚ ਇੰਟਰਵੀਨ ਕੀਤਾ, ਭਾਵੇਂ ਹਰਿਆਣਾ ਦੇਖ ਲਓ, ਭਾਵੇਂ ਨੰਦੇੜ ਸਾਹਿਬ ਦੇਖ ਲਓ, ਉੱਥੇ ਭਾਜਪਾ ਸਰਕਾਰਾਂ ਨੇ ਕੀਤਾ। ਯਾਨੀ ਇੱਕ ਤਰਫੇ ਤੋਂ ਤੁਸੀਂ ਉਹਨਾਂ ਨੂੰ ਐਕਿਊਜ਼ ਦੱਸ ਰਹੇ ਹੋ ਔਰ ਦੂਜਾ ਰੈਜ਼ੋਲੂਸ਼ਨ ਪਾ ਕੇ ਉਹਨਾਂ ਤੋਂ ਹੀ ਇਹ ਮੰਗ ਕਰ ਰਹੇ ਹੋ ਕਿ ਵੀ ਤੁਸੀਂ ਨਹੀਂ ਇਹ ਕੰਮ ਕਰੋਗੇ। ਯਾਨੀ ਜਿੱਦਾਂ ਕਿਸੇ ਬੱਚੇ ਨੂੰ ਕਹਿੰਦੇ ਨੇ ਸੇ ਸੌਰੀ, ਉਹ ਵਾਲੀ ਗੱਲ ਹੈਗੀ ਹੈ। ਹੁਣ ਇਸ ਮਾਮਲੇ ਦੇ ਵਿੱਚ ਕੱਲ੍ਹ ਦੀ ਕੋਰ ਕਮੇਟੀ ਦੇ ਵਿੱਚ ਅਕਾਲੀ ਲੀਡਰਾਂ ਨੇ ਇਸ ਤਰੀਕੇ ਨਾਲ ਇਸ ਗੱਲ ਨੂੰ ਉਠਾਇਆ ਕਿ ਜੇ ਆਪਾਂ ਅਲਾਇੰਸ ਕਰ ਲਿਆ ਨਾ ਔਰ ਕਿਸੇ ਬਿਨਾਂ ਸ਼ਰਤ ਤੇ ਕੀਤਾ, ਤੇ ਫਿਰ ਸਾਨੂੰ ਅੱਗੇ ਚੱਲ ਕੇ ਬਹੁਤ ਨੁਕਸਾਨ ਹੋ ਸਕਦਾ। ਹੋ ਸਕਦਾ ਹੈ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜੇ ਅੱਠ ਲੜਕੇ ਵੀ ਹੈ, ਇੱਕ ਦੋ ਜਿੱਤੇ, ਉਹ ਪੰਜ ਲੜਕੇ ਵੀ ਚਾਰ ਪੰਜ ਜਿੱਤ ਗਏ, ਤੇ ਫਿਰ ਹਾਲਾਤ ਕਿੱਥੇ ਖੜੇ ਨੇ? ਹੁਣ ਦੋ ਹਜ਼ਾਰ ਸਤਾਈ ਦੀ ਕੋਈ ਗਰੰਟੀ modi ਦੀ ਗਰੰਟੀ ਦੀ ਤਰ੍ਹਾਂ ਲਿਖ ਕੇ ਥੋੜ੍ਹਾ ਦਿੱਤੀ ਜਾ ਸਕਦੀ ਹੈ ਕਿ ਨਹੀਂ ਜੀ, ਤੁਸੀਂ ਵੱਡੇ ਭਰਾ ਹੀ ਰਹੋਗੇ। ਯਾਨੀ ਇਹ ਜਿਹੜਾ ਕੱਲ੍ਹ ਦੀ ਕੋਰ ਕਮੇਟੀ ਦਾ ਡਿਸੀਜਨ ਹੈ, ਦੋ ਕਦਮ ਅੱਗੇ ਚਾਰ ਕਦਮ ਪਿੱਛੇ ਜਾਣ ਵਾਲਾ ਹੈ ਔਰ ਕੋਈ ਵੱਡੀ ਗੱਲ ਨਹੀਂ, ਜਿਹੜੇ ਕਦਮ ਪਿੱਛੇ ਲਿੱਤੇ ਗਏ ਨੇ ਉਹ ਕੱਲ੍ਹ ਨੂੰ ਫੇਰ ਚਾਰ ਕਦਮ ਅੱਗੇ ਲਿੱਤੇ ਜਾ ਸਕਣ।
ਭਾਸਕਰ ਸਾਹਿਬ, ਇਹ ਫਾਰਮੂਲਾ ਵੀ ਬਣ ਸਕਦਾ ਹੈ ਕਿ ਅਕਾਲੀ ਦਲ ਕਵੇ ਕਿ ਸਮਝੌਤੇ ਦੇ ਨਾਲ ਨਾਲ ਵੀਹ ਸੌ ਸਤਾਈ ਲਈ ਮੁੱਖ ਮੰਤਰੀ ਦਾ ਕੈਂਡੀਡੇਟ ਵੀ ਅਕਾਲੀ ਦਲ ਦਾ ਐਲਾਨ ਕਰਦੇ ਭਾਰਤੀ ਜਨਤਾ ਪਾਰਟੀ। ਅਗਰ ਅਜਿਹਾ ਹੁੰਦਾ, ਅਗਰ BJP ਇਸ ਗੱਲ ਲਈ ਸਹਿਮਤ ਹੁੰਦੀ ਹੈ ਕਿ ਵੀਹ ਸੌ ਸਤਾਈ ਦੇ ਵਿੱਚ ਸੁਖਬੀਰ ਬਾਦਲ ਜਾਂ ਬੀਬੀ ਹਰਸਿਮਰਤ kaur badal ਜਾਂ ਅਕਾਲੀ ਦਲ ਦਾ ਮੁੱਖ ਮੰਤਰੀ ਹੋਏਗਾ, ਉਹਨਾਂ ਦਾ ਹੀ ਚਿਹਰਾ ਮੁੱਖ ਮੰਤਰੀ ਹੋਏਗਾ ਤੇ ਅਸੀਂ ਨਾਲ ਰਵਾਂਗੇ, ਕਿ ਫਿਰ ਅਕਾਲੀ ਦਲ ਦੇ ਲਈ ਇਹ ਸੌਦਾ, ਪੋਲੀਟੀਕਲ ਸੌਦਾ ਫਾਇਦੇ ਦਾ ਹੋ ਸਕਦਾ ਹੈ?
ਜਿਹੜੇ ਸੌਦਿਆਂ ਦੀ ਗੱਲ dalla ਸਾਹਿਬ ਤੁਸੀਂ ਕਰ ਰਹੇ ਹੋ ਨਾ, ਇਹ ਸਾਰੇ ਸੌਦੇ, ਇਹ ਸਾਰੀ ਗੱਲਾਂ ਪਰਦੇ ਦੇ ਪਿੱਛੇ ਵਾਲੀ ਹੈ। ਪਰਦੇ ਦੇ ਸਾਹਮਣੇ ਤੋਂ ਇਹੀ ਗੱਲਾਂ ਆਉਣਗੀਆਂ ਕਿ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਤੁਸੀਂ ਕੀ ਕੀਤਾ, ਹੋਰ ਜਿਹੜੇ ਪੰਥਕ ਮਸਲੇ ਦੇ ਉੱਤੇ ਸੀ ਉਹਨਾਂ ਦੇ ਉੱਤੇ ਭਾਜਪਾ ਨੇ ਕੀ ਕੀਤਾ।
ਜੀ
ਯਾਨੀ ਅਲਟੀਮੇਟਲੀ ਕਿਸੇ ਵੀ ਸ਼ਰਤਾਂ ਦੇ ਉੱਤੇ ਅਗਰ ਅਲਾਇੰਸ ਹੁੰਦਾ ਹੈ ਤੇ ਅਕਾਲੀ ਦਲ ਨੂੰ ਤੇ ਆਪਣੇ ਕੋਰ ਵੋਟ ਬੈਂਕ ਦੇ ਸਾਹਮਣੇ ਦੱਸਣਾ ਪਏਗਾ ਨਾ ਕਿ ਵੀ ਅਸੀਂ ਕਾਹਦੇ ਵਾਸਤੇ ਅਲਾਇੰਸ ਕੀਤਾ। ਹੁਣ ਅਕਾਲੀਆਂ ਦਾ ਵੀ ਵੋਟ ਬੈਂਕ ਉਹ ਵੋਟ ਬੈਂਕ ਨਹੀਂ ਹੈ ਜਿਹਨੇ ਅੱਖਾਂ ਮੀਚ ਕੇ ਤਕੜੀ ਤੇ ਮੋਹਰ ਲਾਣੀ ਹੈ, ਕਿਉਂਕਿ ਜੇ ਅੱਖਾਂ ਮੀਚ ਕੇ ਤਕੜੀ ਤੇ ਮੋਹਰ ਲਾਉਂਦੇ ਹੁੰਦੇ ਤੇ ਤਿੰਨ ਸੀਟਾਂ ਤੇ ਸਿਮਟ ਕੇ ਨਾ ਰਹਿ ਜਾਂਦੇ। ਮੈਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਦੇ ਵਿੱਚ ਹਜੇ ਵੀ ਕਾਫੀ ਸਿਆਣੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹ ਗੱਲਾਂ ਕੱਲ੍ਹ ਤੋਰੀ ਹੈ ਔਰ ਇਸ ਗੱਲਾਂ ਦਾ ਜ਼ਿਕਰ ਅਸੀਂ ਵੀ ਪਹਿਲੇ ਆਪਣੇ ਪ੍ਰੋਗਰਾਮ ਦੇ ਵਿੱਚ ਕਰ ਚੁੱਕੇ ਹਾਂ ਕਿ ਜੇ ਇਸ ਤਰੀਕੇ ਦਾ ਅਲਾਇੰਸ ਅਕਾਲੀ ਦਲ ਕਰਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਚਲੋ ਅਸੀਂ ਮੁੱਖ ਮੰਤਰੀ ਬਣਾਵਾਂਗੇ, ਉਹਨਾਂ ਗੱਲਾਂ ਦੇ ਉੱਤੇ ਕੋਈ ਵੋਟ ਨਹੀਂ ਪੈਣੀ।
ਅਲਾਇੰਸ ਨੂੰ ਤੁਹਾਨੂੰ ਜਸਟੀਫਾਈ ਵੀ ਕਰਨਾ ਪਏਗਾ ਔਰ ਇੱਕ ਤਰੀਕੇ ਨਾਲ ਲੌਜਿਕ ਵੀ ਦੱਸਣਾ ਪਏਗਾ ਕਿ ਕਿਹਨਾਂ ਮੁੱਦਿਆਂ ਦੇ ਉੱਤੇ ਅਸੀਂ ਅਲਾਇੰਸ ਕੀਤਾ, ਕਿਉਂਕਿ ਅਲਟੀਮੇਟਲੀ ਵੋਟ ਤੇ ਲੋਕਾਂ ਨੇ ਹੀ ਦੇਣਾ ਨਾ। ਜੇ ਲੋਕਾਂ ਨੇ ਤੁਹਾਡੇ ਅਲਾਇੰਸ ਨੂੰ ਪ੍ਰਵਾਨਗੀ ਨਹੀਂ ਦਿੱਤੀ ਤੇ ਫਿਰ ਇੱਦਾਂ ਦੇ ਅਲਾਇੰਸ ਦਾ ਕੀ ਫਾਇਦਾ ਹੋਏਗਾ?
ਬਿਲਕੁਲ। ਸੋ ਬਿਲਕੁਲ ਅਕਾਲੀ ਦਲ ਸੌ ਸਾਲ ਪੁਰਾਣੀ ਪਾਰਟੀ ਹੈ, ਦੇਸ਼ ਦੀ ਆਜ਼ਾਦੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਭੂਮਿਕਾ ਅਦਾ ਕੀਤੀ ਹੈ ਔਰ ਅਕਾਲੀ ਦਲ ਦੇ ਲੀਡਰ ਹਮੇਸ਼ਾ ਹੀ ਬੜੀ ਸੂਝ-ਬੂਝ ਵਾਲੇ ਸਿਆਣੇ ਲੀਡਰ ਰਹੇ ਨੇ। ਔਰ ਉਮੀਦ ਇਹ ਸਾਨੂੰ ਕਰਨੀ ਚਾਹੀਦੀ ਬਤੌਰ punjabi ਕਿ ਸਾਡੀ ਖੇਤਰੀ ਪਾਰਟੀ punjab ਦੀ ਸ਼੍ਰੋਮਣੀ ਅਕਾਲੀ ਦਲ punjab ਦੇ ਮੁੱਦਿਆਂ ਦੀ ਡਟ ਕੇ ਪਹਿਰੇਦਾਰੀ ਕਰੇ, ਹਰ punjabi ਦੇ ਜਿਹੜੇ ਹੱਕ ਨੇ ਉਹਨਾਂ ਦੇ ਲਈ ਲੜਾਈ ਲੜੇ ਔਰ ਭਾਰਤੀ ਜਨਤਾ ਪਾਰਟੀ ਨਾਲ ਅਗਰ ਅਕਾਲੀ ਦਲ ਸਮਝੌਤਾ ਕਰਨਾ ਵੀ ਚਾਹੁੰਦਾ ਹੈ ਤੇ punjab ਦੇ ਹਿੱਤ ਪਹਿਲਾਂ ਹੋਣ। ਔਰ bjp ਕੌਮੀ ਪਾਰਟੀ, ਰਾਸ਼ਟਰੀਅਤਾ ਦਾ ਮੁੱਦਾ, ਕੌਮੀਅਤ ਦਾ ਮੁੱਦਾ bjp ਲਈ ਵੱਡਾ ਹੈ। ਸੋ bjp ਨੂੰ ਵੀ punjab ਦੇ ਮੁੱਦਿਆਂ ਤੇ ਸਹਿਮਤੀ ਦੇਣੀ ਬਣਦੀ ਹੈ ਜੇ ਅਕਾਲੀ ਦਲ ਨਾਲ ਸਮਝੌਤਾ ਕਰਨਾ ਹੈ। ਸੋ punjab ਦੇ ਸਾਰੇ ਮਸਲੇ bjp ਨੂੰ ਤੁਰੰਤ ਹੱਲ ਕਰਨੇ ਚਾਹੀਦੇ ਨੇ ਔਰ ਇਹ ਮੌਕਾ ਹੈ। ਅਗਰ bjp ਕਵੇ ਕਿ ਅਸੀਂ ਚੰਡੀਗੜ੍ਹ punjab ਨੂੰ ਦਿੱਤਾ, ਅਕਾਲੀ ਦਲ ਲਈ ਜਿੱਤ ਹੋਏਗੀ, ਸਮਝੌਤਾ ਕੀਤਾ ਜਾ ਸਕਦਾ ਹੈ। ਅਗਰ bjp ਕਵੇ punjab ਦੇ ਪਾਣੀਆਂ ਦਾ ਰਿਪੇਰੀਅਨ ਹੱਕ punjab ਨੂੰ ਦਿੱਤਾ, ਬਿਲਕੁਲ ਅਕਾਲੀ ਦਲ ਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ, ਇਹ punjab ਦਾ ਹੱਕ ਹੈ। ਔਰ ਬਾਕੀ ਮਸਲੇ ਅਗਰ ਕਾਨੂੰਨੀ ਤੌਰ ਤੇ ਵੀ ਨਜਿੱਠੇ ਜਾਣ, ਘੱਟੋ ਘੱਟ ਅਕਾਲੀ ਦਲ ਚੰਡੀਗੜ੍ਹ punjab ਨੂੰ ਦੇਣ ਦੀ ਸ਼ਰਤ ਰੱਖੇ ਔਰ ਪਾਣੀਆਂ ਦਾ ਹੱਕ ਸੰਪੂਰਨ ਰੂਪ ਦੇ ਵਿੱਚ punjab ਕੋਲੇ ਰਵੇ। ਇਹ ਦੋ ਮੰਗਾਂ ਵੀ ਅਗਰ bjp ਤੋਂ ਅਕਾਲੀ ਦਲ ਮਨਵਾ ਲੇ, ਔਰ ਅਗਰ ਅਕਾਲੀ ਦਲ ਨੇ ਸਮਝੌਤਾ ਨਹੀਂ ਰੱਖਣਾ ਕਰਨਾ ਤੇ ਅਕਾਲੀ ਦਲ ਇਹ ਦੋ ਮੰਗਾਂ ਅੱਗੇ ਵਧਾਵੇ ਪ੍ਰੈਸ ਕਾਨਫਰੰਸ ਕਰਕੇ ਕਿ ਅਸੀਂ bjp ਤੋਂ ਇਹ ਦੋ ਮੰਗਾਂ ਮੰਨਦੇ ਹਾਂ ਮੰਗਦੇ ਹਾਂ, ਜੇ bjp ਚੰਡੀਗੜ੍ਹ ਸੰਪੂਰਨ ਰੂਪ punjab ਨੂੰ ਦੇ ਦੇ, ਪਾਣੀਆਂ ਦੇ ਰਿਪੇਰੀਅਨ ਹੱਕ punjab ਨੂੰ ਦੇ ਦੇ, ਤੇ ਅਸੀਂ ਸਮਝੌਤਾ ਕਰਨ ਲਈ ਤਿਆਰ ਹਾਂ। ਫਿਰ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਫਿਰ ਕਦੀ ਕਮਜ਼ੋਰ ਨਹੀਂ ਹੋਣਾ ਅਗਰ ਇਸ ਤਰੀਕੇ ਦੀਆਂ ਸ਼ਰਤਾਂ ਨਾਲ ਅਕਾਲੀ ਦਲ ਸਮਝੌਤੇ ਤੇ ਜਾਊਗਾ। ਜਿਵੇਂ ਤੁਸੀਂ ਗੱਲ ਕਹੀ, ਅਗਰ ਅਕਾਲੀ ਦਲ ਕਿਸੇ ਗੁਪਤ ਸਮਝੌਤੇ ਨਾਲ bjp ਨਾਲ ਸਾਂਝ ਅਨਾਉਂਸ ਕਰਦਾ ਹੈ, ਫਿਰ ਫਿਰ ਅਸੀਂ ਕੁਝ ਕਹਿ ਨਹੀਂ ਸਕਦੇ, ਫਿਰ ਇਹ ਲੋਕਾਂ ਦੀ ਮਰਜ਼ੀ ਹੈ ਕਿ ਲੋਕ ਕਿਵੇਂ ਵੇਖਦੇ ਨੇ। ਖੈਰ ਹੁਣ ਮੈਂ ਅੱਗੇ ਵਧਦਾ। punjab 'ਚ aam aadmi party ਜਿਹੜੀ ਚੋਣ ਜ਼ਾਬਤੇ ਤੋਂ ਪਹਿਲਾਂ ਤੇਰਾਂ ਜ਼ੀਰੋ ਦਾ ਟਾਰਗੇਟ ਲੈ ਕੇ ਚੱਲੀ ਸੀ ਔਰ ਵੱਡੀਆਂ ਤਿੰਨ ਚਾਰ ਮੰਗਾਂ ਨਾਲ aam aadmi party ਲੋਕਾਂ 'ਚ ਜਾ ਰਹੀ ਸੀ ਕਿ ਅਸੀਂ ਜ਼ੀਰੋ ਬਿੱਲ ਬਿਜਲੀ ਦਾ ਕਰਤਾ, ਨੱਬੇ ਪਰਸੈਂਟ ਲੋਕਾਂ ਨੂੰ ਬਿੱਲ ਜ਼ੀਰੋ ਹੈ। ਇਹ ਇਹ ਵੱਡੇ ਵੱਡੀ ਸੁਵਿਧਾ ਹੈ ਲੋਕਾਂ ਨੂੰ। ਮੁਹੱਲਾ ਕਲੀਨਿਕ ਅੱਠ ਸੌ ਤੋਂ ਵੱਧ ਬਣਾਤੇ, ਇਹ ਵੀ ਸੁਵਿਧਾ ਹੈ ਲੋਕਾਂ ਨੂੰ। ਇਸ ਤੋਂ ਇਲਾਵਾ ਸਿੱਖਿਆ ਦੇ ਖੇਤਰ 'ਚੋਂ ਗੱਲ ਕਰਦੇ ਨੇ, ਇਹ ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇ। ਪਰ ਅਰਵਿੰਦ kejariwal ਦੀ ਗ੍ਰਿਫਤਾਰੀ, ਅੰਨਾ ਹਜ਼ਾਰੇ ਦਾ ਬਿਆਨ, ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ ਜਿਸ ਤਰ੍ਹਾਂ ਨਾਲ ਐਕਸਾਈਜ਼ ਪਾਲਿਸੀ ਤੇ punjab ਦੇ ਲੀਡਰ ਸੁਨੀਲ ਜਾਖੜ, ਸੁਖਬੀਰ badal, ਹਰਸਿਮਰਤ badal, ਰਾਜਾ ਵੜਿੰਗ ਸਾਰੇ punjab ਦੀ ਐਕਸਾਈਜ਼ ਪਾਲਿਸੀ ਤੇ ਭਗਵੰਤ ਮਾਨ ਤੇ ਹਮਲਾਵਰ ਹੋ ਗਏ ਨੇ।
ਤੇ ਕੀ ਲੱਗਦਾ ਹੈ ਪੰਜਾਬ 'ਚ aam aadmi party defence ਕਰ ਲਏਗੀ ਜਾਂ ਹਜੇ ਵੀ ਦੂਜੀਆਂ ਵਿਰੋਧੀ ਪਾਰਟੀਆਂ ਤੇ ਹਾਵੀ ਰਹੇਗੀ ਮੁੱਦਿਆਂ ਦੀ ਲੜਾਈ ਦੇ ਮਾਮਲੇ 'ਚ?
ਸਭ ਤੋਂ ਪਹਿਲੇ ਤੇ dalla ਸਾਹਿਬ, ਇਹ ਸਮਝਣ ਦੀ ਲੋੜ ਹੈ ਕਿ ਪੰਜਾਬ ਦੀ ਐਕਸਾਈਜ਼ ਪਾਲਿਸੀ ਦੇ ਉੱਤੇ ਉਂਗਲ ਉਠਾਉਣ ਵਾਲੇ ਬੰਦਿਆਂ ਨੂੰ, ਪੋਲੀਟੀਸ਼ੀਅਨਾਂ ਨੂੰ ਇਹ ਗੱਲ ਯਾਦ ਹੋਣੀ ਚਾਹੀਦੀ ਹੈ ਕਿ ਕਿਸੇ ਵੀ ਸੂਬੇ ਦਾ ਜਿਹੜਾ ਇੰਡੀਪੈਂਡੈਂਟ ਸੂਬਾ ਹੈ, ਦਿੱਲੀ ਔਰ ਪੰਜਾਬ ਦੇ ਵਿੱਚ ਬਹੁਤ ਫਰਕ ਹੈ। ਪੰਜਾਬ ਪੂਰਨ ਰਾਜ ਹੈ, ਦਿੱਲੀ ਦੇ ਵਿੱਚ ਉਹ ਤਾਕਤਾਂ ਲੈਫਟੀਨੈਂਟ ਗਵਰਨਰ ਕੋਲ ਜ਼ਿਆਦਾ ਹੈਗੀਆਂ। ਇੱਥੇ ਕੋਈ ਕੈਬਨਿਟ ਨੇ ਅਗਰ ਕਿਸੇ ਵੀ ਤਰੀਕੇ ਦੀ ਪਾਲਿਸੀ ਨੂੰ ਅਪਰੂਵ ਕੀਤਾ ਹੋਇਆ ਤੇ ਉਸ ਪਾਲਿਸੀ ਨੂੰ ਕੋਈ ਵੀ ਇਨਵੈਸਟੀਗੇਟਿੰਗ ਏਜੰਸੀ ਕੋਈ ਉਂਗਲ ਨਹੀਂ ਉਠਾ ਸਕਦੀ ਜਦ ਤੱਕ ਕਿ ਹੁਣ ਹੁਣ ਇਹਦੇ ਵਿੱਚ ਕੀ ਹੈ ਕਿ ਕੈਬਨਿਟ ਨੇ ਬਕਾਇਦਾ ਸ਼ਰਾਬ ਦੀ ਪਾਲਿਸੀ ਨੂੰ ਅਪਰੂਵ ਕੀਤਾ ਔਰ ਉਸ ਸ਼ਰਾਬ ਦੀ ਪਾਲਿਸੀ ਦੇ ਰਾਹੀਂ ਸੂਬੇ ਨੂੰ ਰੈਵਨਿਊ ਵੀ ਕਾਫੀ ਵੱਧ ਮਿਲ ਰਹੀ ਹੈ।
ਨਹੀਂ ਕਰ
ਜਿਹੜੀ ਪੰਜ ਹਜ਼ਾਰ ਛੇ ਹਜ਼ਾਰ ਕਰੋੜ ਮਿਲਦੀ ਸੀ, ਅੱਜ ਦਸ ਹਜ਼ਾਰ ਕਰੋੜ ਤੋਂ ਵੱਧ ਦਾ ਟਾਰਗੇਟ ਰੱਖਿਆ ਹੋਇਆ ਹੈ।
ਰੈਵਨਿਊ ਮਿਲਦਾ।
ਹੁਣ ਤੁਸੀਂ ਪੁੱਛੋਗੇ ਵੀ ਦਿੱਲੀ ਦੇ ਵਿੱਚ ਫਿਰ ਕੀ ਹੋਇਆ? ਜੇ same policy Aam Aadmi party ਦੀ ਲੀਡਰਸ਼ਿਪ ਹੀ ਕਹਿੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਵੀ ਇੰਪਲੀਮੈਂਟ ਕੀਤੀ ਹੈ, ਜੇ ਦਿੱਲੀ ਦੇ ਵਿੱਚ ਉਸ ਐਕਸਾਈਜ਼ ਪਾਲਿਸੀ ਦੇ ਉੱਤੇ ਇੰਨਾ ਵੱਡੀ ਪੱਧਰ ਦੇ ਉੱਤੇ ਅਰੈਸਟ ਹੋ ਰਹੀ ਹੈ, ਫਿਰ ਪੰਜਾਬ ਵਿੱਚ ਕਿਉਂ ਨਹੀਂ ਹੋ ਰਹੀ? ਕਾਰਨ ਦਿੱਲੀ ਦੇ ਵਿੱਚ ਕੈਬਨਿਟ ਨੋਟ, ਉਸ ਦਾ ਜ਼ਿਕਰ ਉਸ ਐਕਸਾਈਜ਼ ਪਾਲਿਸੀ ਦੇ ਬਾਰੇ 'ਚ ਹੁੰਦਾ ਹੈ, ਉਹ ਕੈਬਨਿਟ ਸੈਕਟਰੀ ਨੇ ਨਹੀਂ ਪੇਸ਼ ਕੀਤਾ ਸੀਗਾ, ਉਹਦੇ ਵਿੱਚ ਉਹ ਇੱਕ ਪਰਚੀ ਦੇ ਰੂਪ ਵਿੱਚ ਗਿਆ ਸੀ ਜਦ ਛੇ ਪਰਸੈਂਟ ਤੋਂ ਬਾਰਾਂ ਪਰਸੈਂਟ ਕਮਿਸ਼ਨ ਵਧਾਈ ਗਈ ਸੀ ਔਰ ਉਸ ਤੋਂ ਬਾਅਦ ਸਾਊਥ ਲੌਬੀ ਦੀ ਸਾਰੀ ਗੱਲਾਂ ਚੱਲੀ। ਉਹ ਸਾਰੀ ਪਰਚੀ ਔਰ ਉਹ ਸਾਰੀ ਕਮਿਸ਼ਨ ਤਿੰਨ ਸੌ ਅਠੱਤੀ ਕਰੋੜ ਦਾ ਜ਼ਿਕਰ ਵੀ ਜਦ ਸੁਪਰੀਮ ਕੋਰਟ ਦੇ ਵਿੱਚ ਹੋਇਆ ਸੀ, ਉਹ ਇਹੀ ਸੀਗਾ ਕਿ ਛੇ ਪਰਸੈਂਟ ਕਮਿਸ਼ਨ ਦੇ ਉੱਤੇ ਐਨੀ ਕਮਿਸ਼ਨ ਬਣਦੀ ਸੀ ਔਰ ਬਾਰਾਂ ਪਰਸੈਂਟ ਦੇ ਮੁੱਦੇ ਦੇ ਉੱਤੇ ਐਨੀ ਬਣਦੀ ਸੀ। ਦੋਨਾਂ ਦੇ ਵਿੱਚੋਂ ਫਰਕ ਹੈਗਾ ਤਿੰਨ ਸੌ ਅਠੱਤੀ ਕਰੋੜ। ਉਹ ਤਿੰਨ ਸੌ ਅਠੱਤੀ ਕਰੋੜ ਦਾ ਕੋਈ ਗਬਨ ਨਹੀਂ ਹੋਇਆ। ਤਿੰਨ ਸੌ ਅਠੱਤੀ ਕਰੋੜ ਰੁਪਏ ਆਮ ਆਦਮੀ ਪਾਰਟੀ ਦੇ ਖਾਤੇ 'ਚ ਜਾਂ ਜੇਬਾਂ ਦੇ ਵਿੱਚ ਨਹੀਂ ਗਏ। ਉਹ ਤੇ ਟੋਟਲ ਅਮਾਉਂਟ ਸੀਗੀ ਵੀ ਪਹਿਲੇ ਛੇ ਪਰਸੈਂਟ ਕਮਿਸ਼ਨ ਮਿਲਦੀ ਸੀ, ਹੁਣ ਬਾਰਾਂ ਪਰਸੈਂਟ ਮਿਲਦੀ ਹੈ। ਅੱਜ ਇੰਡੀ ਅਲਾਈਅੰਸ ਦੇ ਤਕਰੀਬਨ ਕਾਫੀ ਵੱਡੇ ਲੀਡਰ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇਸ ਤੋਂ ਬਾਅਦ ਇਲੈਕਸ਼ਨ ਦਾ ਕੋਈ ਨੈਰੇਟਿਵ ਚੰਗੇ ਤਰੀਕੇ ਨਾਲ ਸੈੱਟ ਕਰਨ ਦੇ ਵਿੱਚ ਕਾਮਯਾਬ ਹੁੰਦੇ ਆ ਕਿ ਨਹੀਂ ਹੁੰਦੇ, ਇਹ ਹਜੇ ਦੇਖਣ ਵਾਲੀ ਗੱਲ।
ਬਿਲਕੁਲ ਠੀਕ ਹੈ। ਸੋ ਤਮਾਮ ਅਹਿਮ ਮੁੱਦੇ ਜਿਹੜੇ ਅਸੀਂ ਕਵਰ ਕੀਤੇ ਨੇ, ਅਖੀਰ ਦੇ ਵਿੱਚ ਥੋੜਾ ਜਿਹਾ ਮੈਂ ਇਹ ਚਾਹੂੰਗਾ, ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਵੀ ਵੱਡਾ ਅੰਦੋਲਨ ਛੇੜਿਆ, ਦਿੱਲੀ 'ਚ ਵੀ, ਪਰ ਇਹ ਕਿਹਾ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ, ਗਲਤ ਤਰੀਕੇ ਨਾਲ ਕੇਸ ਬਣਾ ਕੇ ਅਰਵਿੰਦ kejariwal ਗ੍ਰਿਫਤਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ ਜਿਹੜਾ, ਕੀ ਉਹ ਮੋਟੀਵੇਟ ਹੋਏਗਾ ਕਿ ਸਾਡੇ ਨਾਲ ਕਿਤੇ ਨਾ ਕਿਤੇ ਕਥਿਤ ਤੌਰ ਤੇ ਧੱਕਾ ਕੀਤਾ ਜਾ ਰਿਹਾ, ਜਾਂ ਡੀਮੋਟੀਵੇਟ ਹੋਏਗਾ?
ਦੇਖੋ, ਗੱਲ ਡੀਮੋਟੀਵੇਸ਼ਨ ਜਾਂ ਮੋਟੀਵੇਸ਼ਨ ਨਹੀਂ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਕਲਚਰ ਹੈਗਾ, ਉਹਦੇ ਵਿੱਚ ਜੋ ਵੀ ਫੈਸਲੇ ਹੁੰਦੇ ਨੇ ਉਹ ਹਾਈ ਕਮਾਨ ਹੀ ਲੈਂਦਾ ਹੈ। ਵੋਲੰਟੀਅਰ ਨਾਂ ਦਾ ਸ਼ਬਦ ਜ਼ਰੂਰ ਸੁਣਨ ਨੂੰ ਮਿਲਦਾ ਹੈ aam aadmi party ਦੇ ਵਿੱਚ, ਪਰ ਵੋਲੰਟੀਅਰਸ ਨੂੰ aam aadmi party ਕਿੰਨੀ ਕੁ ਤਵੱਜੋ ਦਿੰਦੀ ਹੈ? ਸਿਰਫ ਚੇਅਰਮੈਨੀਆਂ ਦੇ ਲਾਰੇ ਨਾਲ ਹੀ ਅੱਗੇ ਤੋਰਦੀ ਰਹਿੰਦੀ ਹੈ ਵੀ ਜਦ ਕਦੀ ਗੁਜਰਾਤ ਇਲੈਕਸ਼ਨ ਆਏ ਔਰ ਉਹ ਜਿਹੜੇ ਵੋਲੰਟੀਅਰ ਨੇ ਪੰਜਾਬ ਦੇ ਵਿੱਚ ਨਵੇਂ ਨਵੇਂ ਬਣੇ ਹੋਏ ਨੇ, ਉਹਨਾਂ ਨੂੰ ਕਹਿੰਦੇ ਨੇ ਵੀ ਭਰ ਲਓ ਜਹਾਜ਼ ਤੇ ਚਲੋ ਗੁਜਰਾਤ ਚਲੋ, ਔਰ ਉੱਥੇ ਜੇ ਤੁਸੀਂ ਜਿੱਤ ਕੇ ਲਿਆਏ ਸੀਟਾਂ ਫਿਰ ਤੁਹਾਨੂੰ ਆਪਾਂ ਚੇਅਰਮੈਨ ਬਣਾ ਦਾਂਗੇ। ਉੱਥੇ ਜਿੱਤ ਹਾਰ ਤੇ ਬਾਅਦ ਚ ਹੁੰਦੀ ਹੈ। ਚੇਅਰਮੈਨ ਦਾ ਸੁਪਨਾ ਪਿਛਲੇ ਦੋ ਸਾਲਾਂ ਦੇ ਕਈ ਵੋਲੰਟੀਅਰਸ ਦੇ ਦਿਲਾਂ ਦੇ ਵਿੱਚ ਇੰਨਾ ਵੱਡਾ ਹੋ ਗਿਆ ਕਿ ਹੁਣ ਉਹਨੂੰ ਛੋਟਾ ਕਰਨਾ ਬੜਾ ਮੁਸ਼ਕਿਲ ਹੋ ਗਿਆ, ਕਿਉਂਕਿ ਉਹ ਲਾਰੇ, ਉਹ ਜਿਹੜੇ ਗੋਲ ਪੋਸਟ ਹੈ, ਉਹ aam aadmi party ਕਈ ਵਾਰ ਹੋਰ ਅੱਗੇ ਕਰ ਦਿੰਦੀ ਹੈ। ਯਾਨੀ ਮੋਟੀਵੇਸ਼ਨ ਡੀਮੋਟੀਵੇਸ਼ਨ ਦੀ ਤੁਸੀਂ ਗੱਲ ਕਰਦੇ ਹੋ, ਹੁਣ ਤੁਸੀਂ ਕੱਲ੍ਹ ਕੁੰਵਰ ਵਿਜੇ ਪ੍ਰਤਾਪ ਉਹਨਾਂ ਦਾ ਹੀ ਬਿਆਨ ਪੜ੍ਹ ਲਓ, ਕਹਿੰਦੇ ਜੀ kejariwal ਸਾਹਿਬ ਮੈਂ ਤੁਹਾਡਾ ਸਾਥ ਤੇ ਦੇਣਾ ਚਾਹੁੰਦਾ ਸੀਗਾ ਪਰ ਮੈਂ ਦੇ ਨਹੀਂ ਸਕਦਾ, ਕਾਰਨ ਕਿ ਤੁਸੀਂ ਮੈਨੂੰ ਕੋਈ ਐਦਾਂ ਦੀ ਪੋਜੀਸ਼ਨ ਹੀ ਨਹੀਂ ਦਿੱਤੀ ਜਿਹਦੇ ਰਾਹੀਂ ਮੈਂ ਤੁਹਾਡਾ ਕੋਈ ਸਾਥ ਦੇ ਪਾਵਾਂ, ਔਰ ਜਿਨ੍ਹਾਂ ਨੂੰ ਪੋਜੀਸ਼ਨ ਦਿੱਤੀ ਹੈ ਤੁਸੀਂ, ਯਾਨੀ ਆਪਣੀ ਹੀ ਪਾਰਟੀ ਦੇ ਪੰਜਾਬ ਦੀ ਲੀਡਰਸ਼ਿਪ ਦੇ ਉੱਤੇ ਤੰਜ ਕੱਸਦੇ ਉਹਨਾਂ ਨੇ ਕਿਹਾ ਜਿਨ੍ਹਾਂ ਨੂੰ ਤੁਸੀਂ ਪੋਜੀਸ਼ਨ ਦਿੱਤੀ ਹੈ ਉਹ ਕੈਪੇਬਲ ਹੀ ਨਹੀਂ ਹੈਗੇ ਤੁਹਾਡੀ ਕਿਸੇ ਤਰੀਕੇ ਦੀ ਕੋਈ ਮਦਦ ਕਰਨ ਦੇ ਵਾਸਤੇ। ਯਾਨੀ ਹੁਣ ਇਸ ਪੱਧਰ ਦੇ ਉੱਤੇ ਵੀ aam aadmi party ਦੇ ਲੀਡਰਾਂ ਦੇ ਬਿਆਨ ਆਣੇ ਸ਼ੁਰੂ ਹੋ ਗਏ ਨੇ।
ਬਿਲਕੁਲ ਠੀਕ ਹੈ, ਪਰ ਠੀਕ ਹੈ, ਤੁਹਾਡੀ ਗੱਲ, ਜਿਹੜਾ ਤੁਹਾਡਾ ਵਿਊ ਪੁਆਇੰਟ ਹੈ, ਕਿਤੇ ਨਾ ਕਿਤੇ ਮੈਂ ਥੋੜਾ ਜਿਹਾ ਇਸ ਕਰਕੇ ਡਿਫਰ ਕਰਦਾ ਕਿ ਹਰ ਵਲੰਟੀਅਰ ਜਾਂ ਹਰ ਵਰਕਰ ਨੂੰ ਚੇਅਰਮੈਨ ਬਣਾਉਣਾ ਬੜਾ ਔਖਾ ਹੈ, ਸਾਧਨ ਪੰਜਾਬ ਕੋਲੇ ਹੈ ਨਹੀਂ। ਪਰ ਫਿਰ ਵੀ ਪਿਛਲੇ ਦਿਨਾਂ ਦੇ ਵਿੱਚ ਕਈ ਨਿਯੁਕਤੀਆਂ ਕੀਤੀਆਂ, ਮੈਂ ਦੇਖਿਆ ਬੋਰਡਾਂ ਦੇ ਮੈਂਬਰ ਬਣਾਏ, ਕਈ ਚੇਅਰਮੈਨ ਬਣਾਏ, ਕਈ ਕਮੇਟੀਆਂ 'ਚ ਲੋਕ ਪਾਏ, ਵਿਧਾਨ ਸਭਾ ਕਮੇਟੀਆਂ 'ਚ ਲੋਕ ਪਾਏ। ਖੈਰ, ਇਹ ਡਿਬੇਟ ਹੈ, ਇਹ ਡਿਬੇਟ ਹੈ, ਇਹਦੇ ਤੇ ਹੋਰ ਬਹੁਤ ਸਾਰੀ ਡਿਸਕਸ਼ਨ ਹੋ ਸਕਦੀ ਹੈ, ਪਰ ਫਿਲਹਾਲ ਬਹੁਤ ਬਹੁਤ ਧੰਨਵਾਦ ਰਾਜੀਵ ਭਾਸਕਰ ਜੀ, ਤੁਸੀਂ ਖਾਸ ਤੌਰ ਤੇ ਵਕਤ ਕੱਢਿਆ ਔਰ ਸਾਰੇ ਅਹਿਮ ਪੁਆਇੰਟਸ ਨੇ, ਅਹਿਮ ਮੁੱਦੇ ਨੇ, ਸਾਰੇ ਅਸੀਂ ਡਿਸਕਸ ਕੀਤੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।